ਇਹਦੇ ਘਰ ਤੋਂ ਇਹ ਜਿਹੜੀ ਜਗ੍ਹਾ ਹੈ, ਡੈਮ ਹੈ ਪੂਰਾ, ਇੱਥੇ ਲੋਕਾਂ ਦੇ ਖੇਤਾਂ ਨੂੰ ਪਾਣੀ ਲੱਗਦਾ। ਉਰੇ ਜਿਵੇਂ ਇੱਕ ਵਾਰ ਮੀਂਹ ਪੈ ਗਿਆ, ਇਹ ਨਹੀਂ ਹੈਗਾ ਵੀ ਬਰਫ਼ ਪੈਂਦੀ ਜਾਂ ਐ ਆ, ਹਨਾ?
ਨਾ।
ਵੀ ਇਹ ਸਮਝ ਲਓ ਪਹਾੜ ਹੈ ਜਿਹੜੇ, ਮਤਲਬ ਸੇਮ ਵਾਲੇ ਪਹਾੜ ਹੈ, ਇਹ ਕਹਿ ਸਕਦੇ ਆ, ਜਿਵੇਂ ਜਿਹੜੇ ਹਿਸਾਬ ਨਾਲ ਪਾਣੀ ਆਈ ਜਾਂਦਾ ਹੈ। ਤੇ ਵੀ ਇਹ ਜਿਹੜਾ ਦਰਖਤ ਹੈ ਨਾ, ਇਹ ਤੋਂ ਬੀੜੀ ਜਿਹੜੀ ਬਣਦੀ ਆ, ਬੀੜੀ ਬਣਦੀ ਆ, ਇਹ ਦਰਖਤ ਤੋਂ ਬਣਦੀ ਆ। ਨਹਾਉਣਾ ਹੈ ਕਿਤੇ? ਆ ਲੈ। ਜਿਹੜੇ ਆਦੀਵਾਸੀ ਲੋਕ ਐ, ਇਹ ਆਪਣੇ ਜਿਵੇਂ ਖੇਤਾਂ ਦੇ ਵਿੱਚ ਹੀ ਘਰ ਪਾ ਲੈਂਦੇ ਆਪਣੇ। ਉਸ ਤੋਂ ਬਾਅਦ ਜਿਵੇਂ ਮੀਂਹ ਪੈ ਜਾਂਦਾ ਹੈ, ਫਿਰ ਇਹ ਰਸਤਾ ਜਿਵੇਂ ਨਦੀ ਦੇ ਵਿੱਚ ਤੋਂ, ਜਿਵੇਂ ਪਰਲੇ ਪਾਸੇ ਰਹਿੰਦੇ ਆਦੀਵਾਸੀ ਲੋਕ, ਨਦੀ ਦੇ ਵਿੱਚ ਇੱਕ ਪਾਸੇ ਤੋਂ ਦੂਏ ਪਾਸੇ ਜਾਣਾ ਇਹਨਾਂ ਨੇ, ਪਾਣੀ ਪਾਣੀ ਭਰ ਜਾਂਦਾ ਹੈ, ਤਾਂ ਇਹਨਾਂ ਨੇ ਕਿਸ਼ਤੀਆਂ ਰੱਖੀਆਂ ਵੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ ਆਪਾਂ ਜਿਵੇਂ ਚਿਤੌੜਗੜ੍ਹ ਤੋਂ ਆਪਾਂ ਵੀਰ ਦੇ ਘਰ ਪਹੁੰਚ ਗਏ ਤੇ ਇਹਦਾ ਨਾਮ ਮੋਨੂ ਆ, ਠੀਕ ਹੈ। ਇਹ ਧਰਿਆਵਤ ਦੇ ਵਿੱਚ ਰਹਿੰਦਾ, ਧਰਿਆਵਤ ਪਿੰਡ ਹੈ ਇਹਦਾ, ਇਹ ਜ਼ਿਲ੍ਹਾ ਪੈਂਦਾ ਹੈ ਪ੍ਰਤਾਪਗੜ੍ਹ, ਠੀਕ ਹੈ। ਇਹਦੇ ਘਰ ਤੋਂ ਇਹ ਜਿਹੜੀ ਜਗ੍ਹਾ ਹੈ, ਡੈਮ ਹੈ ਪੂਰਾ, ਇੱਥੇ ਲੋਕਾਂ ਦੇ ਖੇਤਾਂ ਨੂੰ ਪਾਣੀ ਲੱਗਦਾ ਆ। ਇੱਥੋਂ ਇੱਕ ਵਾਰੀ ਇਹਨੂੰ ਮਾੜਾ ਵਿਊ ਦਿਖਾ ਦਿਓ ਤੁਸੀਂ, ਆਹ ਸਾਰਾ ਵਿਊ ਦਿਖਾ ਦੇ। ਇਹ ਪੂਰਾ ਡੈਮ ਕਹਿ ਸਕਦੇ ਤੁਸੀਂ ਇਹਨੂੰ, ਇਹ ਜਾਣੀ ਕਿ ਇਹਨੂੰ ਬੰਨ੍ਹ ਕਹਿੰਦੇ ਆ, ਇਹ ਵੀ ਬੰਨ੍ਹ ਆ ਇਹ। ਇਹ ਜਿਹੜਾ ਸਾਰਾ ਪਾਣੀ ਆ ਨਾ, ਇਹ ਜਿਹੜਾ ਸਾਰਾ ਪਾਣੀ ਆ, ਇਹ ਪਹਾੜਾਂ ਚੋਂ ਆਉਂਦਾ। ਇਹ ਜਿਵੇਂ ਮੀਂਹ ਮੂੰਹ ਪੈ ਜਾਂਦੇ ਆ, ਉਸ ਤੋਂ ਬਾਅਦ ਇਹ ਪਾਣੀ ਇਕੱਠਾ ਹੋ ਜਾਂਦਾ ਹੈ। ਇਹ ਲੋਕਾਂ ਦੇ ਜਿਵੇਂ ਫਸਲਾਂ ਫੁਸਲਾਂ ਉਰੇ ਉਹਨਾਂ ਦੇ ਖੇਤਾਂ ਨੂੰ ਜਾਂਦਾ ਹੈ। ਜਿਨ੍ਹਾਂ ਦੇ ਜਿਵੇਂ ਮੰਨ ਲਓ ਥੋੜੀ ਥੋੜੀ ਜ਼ਮੀਨਾਂ ਹੈ, ਕਿੱਲੇ ਕਿੱਲੇ, 2-2 ਕਿੱਲੇ, 3-3 ਕਿੱਲੇ, ਹਨਾ, ਉਹ ਪਾਣੀ ਇਹਨਾਂ ਤੋਂ ਲੱਗ ਜਾਂਦਾ ਹੈ। ਜਿਨ੍ਹਾਂ ਦੇ ਕੋਲ 10-20 ਕਿੱਲੇ, ਜ਼ਿਆਦਾ ਕਿੱਲੇ ਹੁੰਦੇ ਆ, ਜਿਵੇਂ ਅਮੀਰ ਲੋਕ ਕਹਿ ਸਕਦੇ ਆਪਾਂ, ਉਹਨਾਂ ਨੇ ਬੋਰ ਵੀ ਕਰਵਾਏ ਆ। ਜਿਹੜਾ ਉਰੇ ਬੋਰ ਆ, ਇਹ ਕਿੰਨੇ ਕੁ ਫੁੱਟ ਤੇ ਪਾਣੀ ਆ ਉਰੇ?
ਉਰੇ ਪਾਣੀ ਹੈਗਾ ਘੱਟੋ ਘੱਟ 50 ਫੁੱਟ, 40 ਫੁੱਟ।
40 ਫੁੱਟ, 50 ਫੁੱਟ ਤੇ ਪਾਣੀ ਆ ਨਾ?
ਬਿਲਕੁਲ ਨੋਰਮਲ, 100 ਫੁੱਟ ਤੇ ਪਾਣੀ ਫੁੱਲ ਪਾਣੀ ਹੈ।
ਹਾਂ, 100 ਫੁੱਟ ਤੇ ਪੂਰਾ ਪਾਣੀ ਆ, ਹਨਾ?
ਬਿਲਕੁਲ।
ਇਹਦੇ ਜਿਹੜੇ ਪਿੰਡ ਦੇ ਮੈਂ ਇੱਕ ਹੋਰ ਆ, ਇਹ ਕਹਿੰਦਾ ਵੀ ਜਿਹੜੇ ਟਾਈਮਾਂ 'ਚ ਮੀਂਹ ਨਹੀਂ ਪੈਂਦਾ, ਹਨਾ, ਵੀ ਉੱਥੇ ਬੋਰਾਂ 'ਚ ਪਾਣੀ ਆਉਣ ਤੇ ਹਟ ਜਾਂਦਾ ਹੈ। ਇੱਕ ਨਦੀ ਆ, ਨਦੀ ਲੰਘਦੀ ਇਹਨਾਂ ਦੇ ਉੱਥੇ। ਜੇ ਉਹ ਨਦੀ 'ਚ ਮਤਲਬ ਪਾਣੀ ਚੱਲਦਾ, ਸਮਝ ਲਓ ਤੁਹਾਡੇ ਘਰਾਂ 'ਚ ਵੀ ਪਾਣੀ ਹੈਗਾ। ਜੇ ਉਹ ਨਦੀ ਸੁੱਕ ਜਾਂਦੀ ਆ ਤਾਂ ਉੱਥੇ ਵੀ ਪਾਣੀ ਖਤਮ ਹੋ ਜਾਂਦਾ, ਹਨਾ? ਏਦਾਂ ਹੀ ਆ ਨਾ?
ਇਹੀ ਗੱਲ ਆ।
ਹਾਂ।
ਫਿਰ ਉਹ ਨਦੀ 'ਚ ਪਾਣੀ ਆਊਗਾ।
ਹਾਂ, ਜਿਵੇਂ ਆਹ ਹੁਣ ਆਹ ਦਿਖਾ ਦੇ ਆ, ਜਿਵੇਂ ਆਹ ਸੂਏ ਜਾਂਦੇ ਆ, ਆਹ ਜਿਵੇਂ ਹਾਂ, ਜਿਵੇਂ ਕੱਸੀ ਕਹਿ ਸਕਦੇ ਸੂਆ, ਜਿਵੇਂ ਆਹ ਛੋਟੀਆਂ ਨਹਿਰਾਂ ਕਹਿ ਸਕਦੇ ਆ ਨਾ।
ਕੱਟੇ ਹੋਇਆ।
ਇਹ ਆ ਇੱਕ ਉਰੇ ਆ, ਇਹ ਤੋਂ ਬਾਅਦ ਇਹਦੇ ਅੱਗੇ ਪਾਰਟ ਬਣ ਜਾਂਦੇ ਆ, ਜਿਵੇਂ ਛੋਟੇ ਛੋਟੇ ਇਹਦੇ।
ਉਹ ਕੱਟਿਆ ਹੋਇਆ ਜਿਵੇਂ।
ਉਹ ਸਾਹਮਣੇ ਪਾਰਟ ਬਣੇ ਵੇ ਇਹਦੇ। ਉਹ ਤੋਂ ਬਾਅਦ ਜਿਵੇਂ ਕਈ ਬਣ ਜਾਂਦੇ, ਜਿਵੇਂ ਇੱਕ ਤੋਂ ਜ਼ਿਆਦਾ, ਦੋ ਤਿੰਨ, ਠੀਕ ਆ। ਇੱਕ ਨੇ ਉਹ ਪਰਲੇ ਪਾਸੇ ਵੀ ਆ, ਇੱਕ ਉਹ ਪਰਲੇ ਪਾਸੇ ਆ, ਉਹ ਆਪਣੇ ਉੱਧਰ ਜਾ ਰਹੇ ਆ। ਤੇ ਏਦਾਂ ਇੱਕ ਵਾਰੀ ਵਿਊ ਦਿਖਾ ਦੇ। ਇੱਕ ਹੋਰ ਆ, ਉਰੇ ਜਿਵੇਂ ਇੱਕ ਵਾਰ ਮੀਂਹ ਪੈ ਗਿਆ, ਇਹ ਨਹੀਂ ਹੈਗਾ ਵੀ ਬਰਫ਼ ਪੈਂਦੀ ਜਾਂ ਐ ਆ, ਹਨਾ?
ਨਾ।
ਵੀ ਇਹ ਸਮਝ ਲਓ ਪਹਾੜ ਆ ਜਿਹੜੇ, ਮਤਲਬ ਸੇਮ ਵਾਲੇ ਪਹਾੜ ਆ, ਇਹ ਕਹਿ ਸਕਦੇ ਆ, ਜਿਵੇਂ ਜਿਹੜੇ ਹਿਸਾਬ ਨਾਲ ਪਾਣੀ ਆਈ ਜਾਂਦਾ ਹੈ, ਸੇਮ ਵਾਲੇ ਪਹਾੜ ਕਹਿ ਸਕਦੇ ਆ। ਹੁਣ ਇਹ ਬੰਨ੍ਹ ਤੇ ਪਾਣੀ ਹੈ ਨਹੀਂ, ਜਦੋਂ ਮੀਂਹ ਮੂੰਹ ਬਰਸਾਤਾਂ ਹੋਣਗੀਆਂ ਤਾਂ ਇਹ ਸਾਰਾ ਐਂ ਪਾਣੀ ਝਰਨਾ ਜਿਹਾ ਲੱਗਦਾ, ਸਾਰਾ ਬਹੁਤ ਘੈਂਟ ਲੱਗਦਾ, ਜਿਵੇਂ ਆਪਣਾ ਦੁੱਧ ਜਿਹਾ ਵਹਿੰਦਾ ਹੁੰਦਾ ਨਾ, ਕਹਿੰਦਾ ਵੀ ਉਦਾਂ ਦਾ ਲੱਗਦਾ। ਤੇ ਇੱਕ ਨੇ ਜਿਹੜੇ ਆਪਣੇ ਸੂਏ ਆ, ਸੂਇਆਂ ਨੂੰ ਮਤਲਬ ਜਾਣ ਵਾਸਤੇ ਜਿਹੜੇ ਪਾਣੀ ਜਾਂਦਾ ਹੈ, ਆਹ ਲੱਗਿਆ ਹੋਇਆ ਇਹਨਾਂ ਦੇ ਜਿਵੇਂ ਥੱਲੇ ਗੇਟ ਹੁੰਦਾ ਹੈ, ਉਹਦਾ ਪਾਣੀ ਖੋਲ੍ਹਣਾ, ਘੱਟ ਕਰਨਾ, ਵੱਧ ਕਰਨਾ, ਇਹ ਇੱਥੋਂ ਹੁੰਦਾ ਸਾਰਾ ਸਿਸਟਮ ਇਹਨਾਂ ਦਾ।
ਇਹ ਚਾਬੀ ਵਾਲਾ ਸਿਸਟਮ ਹੈ।
ਇਹ ਚਾਬੀ ਵਾਲਾ ਸਿਸਟਮ ਹੈ। ਆਹ ਇੱਥੇ ਹੋਣਾ ਸਿਸਟਮ ਕੋਈ, ਇਹਨਾਂ ਨੇ ਬੰਦ ਕਰਿਆ ਵਾ, ਸਰੀਏ ਨਾਲ ਮੋੜਿਆ ਵਾ।
ਤੇ ਐਦਾਂ ਦਾ ਸਿਸਟਮ ਆ ਜੀ। ਬਾਕੀ ਇੱਕ ਹੋਰ ਹੈ, ਰਸਤੇ 'ਚ ਮੈਂ ਦੇਖਿਆ ਉਰੇ ਝੌਂਪੜੀਆਂ ਨਾ ਜਿਹੜੀਆਂ ਮੈਂ ਲਾਲ ਰੰਗ ਮਿੱਟੀ, ਲਾਲ ਮਿੱਟੀ ਆ ਕਰਕੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਚੀਜ਼ਾਂ ਦੇਖਣ ਨੂੰ ਉਰੇ। ਆ ਦੇਖੋ, ਆਪਾਂ ਕਹਿ ਦਿੰਦੇ ਹਾਂ ਰਾਜਸਥਾਨ ਆ ਹਨਾ। ਆ ਦੇਖੋ ਸਾਰੀਆਂ ਪਹਾੜੀਆਂ ਇੱਧਰਲੇ ਪਾਸੇ, ਅਸੀਂ ਦਿਖਾ ਦੇ ਇੱਕ ਵਾਰੀ। ਆ ਸਾਰੀਆਂ ਪਹਾੜੀਆਂ ਦੇਖ ਸਕਦੇ ਹੋ ਤੁਸੀਂ, ਆ ਸਾਰੀ ਪਹਾੜੀ ਇਲਾਕਾ ਹੈ। ਇਹ ਪ੍ਰਤਾਪਗੜ੍ਹ ਜ਼ਿਲ੍ਹੇ 'ਚ ਪੈ ਜਾਂਦਾ ਇੱਧਰ। ਇਹ ਜਿਹੜਾ ਦਰਖਤ ਆ ਉਰੇ, ਮੈਨੂੰ ਇਹ ਸਾਰੇ ਨਾ ਸਾਗਵਾਨ ਤਾਂ ਟੱਕਰਿਆ ਨਾ ਰਸਤੇ 'ਚ ਆਪਾਂ ਸਾਰੇ, ਇਹ ਸਾਰਾ ਸਾਗਵਾਨ ਆ, ਮਤਲਬ ਜੰਗਲੀ ਜਿਹਾ ਇਲਾਕਾ ਹੈ, ਮਤਲਬ ਇਹ ਜੰਗਲ ਜਾਂ ਖੇਤੀ ਹੈਗੀ ਆ ਉਰੇ।
ਹਾਂਜੀ, ਹਾਂਜੀ ਹਾਂ। ਇਹ ਪੱਤੇ ਤੋਂ ਜਿਵੇਂ ਬੀੜੀ ਬਣਦੀ ਹੈ ਨਾ, ਉਹ ਬੀੜੀ ਇਸ ਪੱਤਿਆਂ ਤੋਂ ਹੀ ਬਣਦੀ ਹੈ। ਟਿਮਰੂ ਦਾ ਪੇੜ ਕਹਿੰਦੇ ਇਹਨੂੰ ਇਹ।
ਟਿਮਰੂ ਦਾ ਪੇੜ, ਅੱਛਾ, ਜਿਹੜੇ ਕਹਿੰਦੇ
ਹਾਂਜੀ, ਇਹਦੇ ਵਿੱਚ ਗੋਲ ਖਾਣ ਵਾਲਾ ਫਲ ਵੀ ਲੱਗਦਾ ਇਹਦੇ ਵਿੱਚ ਟਿਮਰੂ, ਬਹੁਤ ਹੀ ਵਧੀਆ, ਖਾ ਕੇ ਦੇਖਣਾ ਬਹੁਤ ਮਿੱਠਾ ਲੱਗੂਗਾ। ਉਹ ਤੁਹਾਨੂੰ ਦਿਖਾਉਂਦੇ ਆ ਕਿ ਰਸਤੇ 'ਚ ਕਿਤੇ ਜਾਣ ਲੱਗਦਾ ਹੈ।
ਅੱਛਾ ਅੱਛਾ, ਇਹ ਕਹਿੰਦੇ ਵੀ ਇਹ ਜਿਹੜਾ ਦਰਖਤ ਆ ਨਾ, ਇਹ ਤੋਂ ਬੀੜੀ ਜਿਹੜੀ ਬਣਦੀ ਆ, ਬੀੜੀ ਬਣਦੀ ਆ, ਇਹ ਦਰਖਤ ਤੋਂ ਬਣਦੀ ਆ।
ਠੀਕ ਹੈ, ਇਹਦੇ ਤੇ
ਕਿਆ ਨਾਮ ਦੱਸਿਆ ਦਾ?
ਟਿਮਰੂ
ਟਿਮਰੂ ਕਹਿੰਦੇ ਇਹਨੂੰ, ਟਿਮਰੂ।
ਫਲ ਹੈ।
ਇਹਨੂੰ ਇੱਕ ਫਲ ਵੀ ਲੱਗਦਾ, ਉਹ ਕਹਿੰਦੇ ਫਲ ਬਹੁਤ ਮਿੱਠਾ ਹੁੰਦਾ, ਉਹ ਤੁਸੀਂ ਖਾ ਸਕਦੇ ਆ, ਠੀਕ ਹੈ ਨਾ।
ਹਾਂ, ਹੁਣ 10 10 15।
ਜਿਹੜੀ ਬੀੜੀ ਆ, ਮਤਲਬ ਇਹਦੇ ਵਿੱਚ ਤੰਬਾਕੂ ਤੰਬੂਕੂ ਅਲੱਗ ਤੋਂ ਪੈਂਦਾ, ਜਿਹੜੀ ਉਹਦੀ ਗੋਲ ਪੱਤਾ ਹੁੰਦਾ, ਜਿਹੜਾ ਪੱਤਾ ਹੁੰਦਾ ਗੋਲ ਹੁੰਦਾ, ਫੋਲਡ ਕਰਿਆ ਹੁੰਦਾ, ਜਿਹਦੇ ਵਿੱਚ ਤੰਬਾਕੂ ਪਾਇਆ ਜਾਂਦਾ, ਉਹ ਜਾਣੀ ਕਿ ਇਹ ਦਰਖਤ ਦੇ ਪੱਤਿਆਂ ਦਾ ਬਣਦਾ।
ਹਾਂ, ਗੋਲ ਪੱਤਾ ਹੁੰਦਾ। ਹਾਂ, ਇਹਨੂੰ ਹੁਣ ਜਿਵੇਂ ਤੋੜ ਕੇ ਸੁਕਾ ਕੇ ਸੁੱਕ ਜੂਗਾ, ਫਿਰ ਉਹਨੂੰ ਬੀੜੀ ਬਣ ਜਾਣੀ ਉਹਦੀ ਬਸ।
ਹਾਂ ਹਾਂ, ਅੱਛਾ, ਜਾਣੀ ਕਿ ਪੱਤਿਆਂ ਨੂੰ ਤੋੜ ਕੇ ਸੁਕਾਉਂਦੇ ਆ, ਫਿਰ ਬੀੜੀ ਵਾਸਤੇ ਇਹ ਤਿਆਰ ਹੋ ਜਾਂਦਾ ਪੱਤਾ, ਠੀਕ ਹੈ ਜੀ।
ਹਾਂ, ਇੱਥੇ
ਬਾਕੀ ਜਿਹੜੀਆਂ ਹੋਰ ਅੱਗੇ ਤੁਹਾਨੂੰ ਚੀਜ਼ਾਂ ਉਹ ਆਪਾਂ ਅੱਗੇ ਦਿਖਾਵਾਂਗੇ। ਸਾਡੇ YouTube channel ਨਾਲ ਜੁੜੇ ਰਹੋ, Uppal Punjabi Travel, ਠੀਕ ਹੈ ਜੀ। ਤੇ ਜਿਹੜੇ Facebook ਤੇ ਵੀਰ ਦੇਖਦੇ ਆ, ਉਹ ਆਪਣੇ YouTube channel ਨੂੰ ਜਰੂਰ ਫੋਲੋ ਕਰ ਲਓ। ਅੱਗੇ ਆਪਾਂ ਤੁਹਾਨੂੰ ਚੀਜ਼ਾਂ ਦਿਖਾਵਾਂਗੇ। ਆ ਜਿਵੇਂ ਛੋਟੀ ਨਹਿਰ ਇੱਧਰੋਂ ਆਉਂਦੀ ਆ ਹਨਾ, ਇਸ ਤੋਂ ਬਾਅਦ ਜਿਵੇਂ ਉਹਨਾਂ ਨਾ ਗੇਟ ਵੱਲ ਲੱਗਿਆ ਵਾ, ਦੇਖੋ ਆਹ ਗੇਟ ਆ ਉੱਪਰ ਤੇ। ਇਹ ਜਿਵੇਂ ਹੁੰਦਾ, ਜਿਵੇਂ ਹੁਣ ਖੇਤੀ ਦਾ ਸੀਜ਼ਨ ਹੁੰਦਾ, ਜਿਵੇਂ ਵੀ ਖੇਤਾਂ ਨੂੰ ਪਾਣੀ ਲਾਉਣਾ, ਜਿਵੇਂ ਖੇਤਾਂ ਨੂੰ ਪਾਣੀ ਲਾਉਣਾ ਨਾ, ਆ ਜਾਂਦਾ ਫਿਰ ਇੱਧਰ ਨੂੰ, ਠੀਕ ਹੈ।
ਧੀਰੇ ਧੀਰੇ ਹੌਲੀ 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 ਹੌਲੀ।
ਤੇ ਜਦੋਂ ਹੁਣ ਦੇਖਿਆ ਵੀ ਖੇਤਾਂ ਨੂੰ ਪਾਣੀ ਨਹੀਂ ਲਾਉਣਾ ਹੈਗਾ, ਤਾਂ ਇੱਥੋਂ ਨੀਵਾਂ ਬਣਿਆ ਪਿਆ, ਮੁੜ ਕੇ ਇਹੀ ਨਦੀ ਦੇ ਵਿੱਚ ਫੇਰ ਗਿਰ ਜਾਂਦਾ ਜਾ ਕੇ। ਇਹ ਹੁਣ ਸਮਝ ਲਓ ਜਿਵੇਂ ਖੇਤਾਂ ਨੂੰ ਪਾਣੀ ਨਹੀਂ ਲੱਗਣਾ, ਫਸਲ ਪੱਕਣੇ ਵਾਲੀ ਆ, ਤਾਂ ਇੱਧਰ ਜਾ ਰਿਹਾ ਪਾਣੀ ਹੁਣ ਸਾਰਾ ਮੁੜ ਕੇ ਉਹੀ ਨਦੀ 'ਚ ਬੈਕ ਜਾਈ ਜਾਂਦਾ, ਠੀਕ ਹੈ ਨਾ। ਤਾਂ ਜਦ ਇਹ ਆਪਣੇ ਖੇਤਾਂ ਨੂੰ ਪਾਣੀ ਲਾਉਣਾ ਤਾਂ ਇਹਨਾਂ ਨੇ ਕੀ ਕਰਨਾ, ਆਹ ਗੇਟ ਬੰਦ ਕਰ ਦੇਣਾ। ਆਹ ਉੱਪਰੋਂ ਚੂੜੀ ਘੁਮਾ ਕੇ ਪਲੇਟ ਥੱਲੇ ਆ ਜਾਣੀ, ਗੇਟ ਬੰਦ ਹੋ ਗਿਆ, ਤਾਂ ਇੱਧਰ ਖੇਤਾਂ ਨੂੰ ਪਾਣੀ ਜਾਣ ਲੱਗ ਜਾਣਾ ਅੱਗੇ। ਐਦਾਂ ਦਾ ਇਹ ਇੱਧਰੋਂ ਆਉਂਦੀ ਆ ਇਹ, ਜਿਵੇਂ ਆਹ ਉੱਪਰੋਂ ਖੜ ਕੇ ਦਿਖਾਇਆ ਸੀ। ਜਿਹੜੀ ਆਪਾਂ ਪਹਿਲਾਂ ਲੋਕੇਸ਼ਨ ਦਿਖਾਈ ਤੀ, ਉਹ ਤੋਂ ਆਪੋਜ਼ਿਟ ਆਪਾਂ ਆ ਗਏ ਹੁਣ ਸਲੂੰਬਰ ਜ਼ਿਲ੍ਹਾ ਪੈ ਜਾਂਦਾ ਇਹ। ਇਹ ਪਹਿਲਾਂ ਉਦੈਪੁਰ ਜ਼ਿਲ੍ਹਾ ਹੁੰਦਾ ਤਾਂ ਹੁਣ ਇਹ ਸਲੂੰਬਰ ਜ਼ਿਲ੍ਹਾ ਬਣ ਗਿਆ। ਇੱਥੇ ਮਤਲਬ ਇਹਦੀ ਖਾਸੀਅਤ ਕੀ ਆ, ਮਤਲਬ ਉਰੇ ਆਪਾਂ 30-35 ਕਿਲੋਮੀਟਰ ਆ ਕੇ ਚੱਲ ਕੇ ਤਾਂ ਜਿਹੜੇ ਉਹ ਉੱਪਰ ਟੌਪ ਤੇ ਪਹਾੜੀ ਆ, ਉੱਥੇ ਬਸ ਖਤਮ ਹੈ ਇਹ ਪਹਾੜੀ, ਉਹ ਟੌਪ ਤੇ ਪਹਾੜੀ ਖਤਮ ਹੈ। ਤੇ ਜਿਹੜਾ ਉਰੇ ਪਾਣੀ ਆ, ਇਹ ਕੁਦਰਤ ਵੱਲੋਂ ਆ, ਜਿਵੇਂ ਹੁਣ ਰਾਜਸਥਾਨ ਕਹਿੰਦੇ ਨੇ ਹਨਾ, ਜਿਵੇਂ ਮਾਰੂਥਲ ਜਿਹਾ ਇਲਾਕਾ ਹੈ ਇਹ ਮਤਲਬ, ਹਨਾ। ਵੀ ਇਹਦੇ ਵਿੱਚ ਦੇਖ ਲਾ ਕੁਦਰਤ ਵੱਲੋਂ ਕੀ ਆ ਵੀ ਇਹ ਪਾਣੀ ਆਪਣੇ ਆਪ ਰਚੀ ਜਾਂਦਾ, ਪਾਣੀ ਆਪਣੇ ਆਪ 24 ਮਹੀਨੇ, 12 ਮਹੀਨੇ, ਮਤਲਬ ਕਹਿਣ ਦਾ ਭਾਵ ਪਾਣੀ ਚੱਲੀ ਹੋ ਜਾਂਦਾ 24 ਘੰਟੇ। ਆਹ ਦੇਖੋ ਇੱਧਰ ਜਿਵੇਂ ਆਹ ਪਾਣੀ ਚੱਲ ਰਿਹਾ ਨਾ, ਹੁਣ ਥੋੜਾ ਚੱਲ ਰਿਹਾ, ਮੀਂਹ ਵਾਲੇ ਦਿਨਾਂ 'ਚ ਇਹ ਭਰਿਆ ਵਾ ਹੁੰਦਾ, ਸਾਰਾ ਭਰ ਕੇ ਆਉਂਦਾ ਪੂਰਾ। ਇਹਨੂੰ ਜਿਹੜੇ ਮਤਲਬ ਹਿੰਦੂ ਆਪਣੇ ਵੀਰ ਆ ਇੱਧਰ, ਇਹਨੂੰ ਝਰਨੀ ਮਾਤਾ, ਉਰੇ ਮੰਦਿਰ ਵੀ ਆ ਉੱਥੇ ਬਣਾਇਆ ਵਾ ਨਾ, ਤਾਂ ਝਰਨੀ ਮਾਤਾ ਕਹਿੰਦੇ ਆ ਮਤਲਬ ਉਰੇ ਜਿਹੜੀ ਲੋਕੇਸ਼ਨ ਦਾ ਨਾਮ ਹੈ ਝਰਨੀ ਮਾਤਾ ਹੈ, ਠੀਕ ਆ। ਤੇ ਆਪਾਂ ਅੱਗੇ ਝਰਨੇ ਵੀ ਬਹਿਨੇ ਆ, ਉਹ ਵੀ ਆਪਾਂ ਤੇ ਕਹਿਣਗੇ ਥੋੜੇ ਹੋਣਗੇ ਪਰ ਉਹ ਹੈਗੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਥੱਲੇ ਆਪਣੇ ਝੀਲਾਂ ਵੀ ਆਉਂਦੀਆਂ ਲੇਕਾਂ ਵਾਂਗ, ਉਹ ਵੀ ਤੁਹਾਨੂੰ ਦਿਖਾਵਾਂਗੇ ਜਾਂਦੇ ਹੋਏ ਆਪਾਂ। ਆ ਸਾਰਾ ਸਾਗਵਾਨ ਹੀ ਸਾਗਵਾਨ ਦਿਖਦਾ ਆਪਣੇ, ਜਿੰਨੇ ਵੀ ਦਰਖਤ ਆ ਸਾਰੇ ਸਾਗਵਾਨ ਆ ਇਹ। ਆ ਸਾਹਮਣੇ ਜਿਹੜਾ ਆਹ ਦਰਖਤ ਬਣਿਆ ਵਾ ਹਨਾ, ਮਤਲਬ ਇੰਨੀ ਬਾਉਂਡਰੀ ਆ ਕਰੀ ਵੀ ਆ, ਥੜਾ ਬਣਿਆ ਵਾ ਹਨਾ, ਇਹਨੂੰ ਇਹ ਮਤਲਬ ਝਰਨੀ ਮਾਤਾ ਦਾ ਮੰਦਿਰ ਕਰਦੇ ਆ ਹਨਾ, ਕਹਿੰਦੇ ਆ। ਉਹ ਸਾਹਮਣੇ ਜਿਵੇਂ ਝਰਨਾ ਵਗ ਰਿਹਾ, ਉਹ ਦੇਖੋ, ਉਹ ਸਾਹਮਣੇ ਝਰਨਾ ਵਗ ਰਿਹਾ। ਤੇ ਇੱਧਰ ਨੂੰ ਉੱਪਰ ਨੂੰ ਜਾ ਰਹੇ ਆ, ਦੇਖਦੇ ਆ ਅੱਗੇ ਕੋਈ ਝਰਨਾ ਆਉਂਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤਾਂ ਜਿਹੜਾ ਰਸਤਾ ਤਾਂ ਤਕਰੀਬਨ ਜਿਵੇਂ ਆਹ ਪਿੱਛੇ ਤੁਸੀਂ ਦੇਖ ਰਹੇ ਹੋ ਮੋਟਰਸਾਈਕਲ ਤੇ, ਐਦਾਂ ਦਾ ਹੀ ਰਸਤਾ ਆਏ ਆ, ਘੱਟੋ ਘੱਟ 10-15 ਕਿਲੋਮੀਟਰ ਐਦਾਂ ਦਾ ਹੀ ਰਸਤਾ ਤਾਂ ਇੱਥੇ ਪਹੁੰਚ ਹੁੰਦਾ। ਤਾਂ ਆਪਾਂ ਥੱਲੇ ਲੇਕਾਂ ਲੂਕਾਂ ਵੀ ਤੁਹਾਨੂੰ ਦਿਖਾਉਂਦੇ ਆ, ਉੱਪਰ ਦੇਖਦੇ ਹਾਂ ਹੁਣ ਕੀ ਆ। ਆਹ ਦਰਖਤ ਨੂੰ ਲਾਲ ਲਾਲ ਜੇ ਫਲ ਜੇ ਵਾਂਗ ਲੱਗਿਆ ਹੋਇਆ, ਪਤਾ ਨਹੀਂ ਕੀ ਆ। ਆਹ ਲੱਗਿਆ ਵਾ ਇੱਥੇ। ਆਹ ਦੇਖੋ। ਇਹ ਜੋ ਸਮੈਲ ਨਾ ਜਿਵੇਂ ਅਮਰੂਦ ਚੋਂ ਆਉਂਦੀ ਹੁੰਦੀ ਆ, ਐਂ ਆਉਂਦੀ ਆ। ਆ ਹੋਰ ਉੱਪਰ ਚੜ੍ਹ ਰਹੇ ਆ, ਪਰ ਇਹ ਮਤਲਬ ਉਰੇ ਆ ਕੇ ਨਾ ਲੱਗਦਾ ਹੈ ਵੀ ਹਨਾ ਜਿਵੇਂ ਤੁਸੀਂ Rajasthan ਦੇ ਵਿੱਚ ਆਏ ਹੋ ਨਹੀਂ ਹੁੰਦੇ। ਇਹ ਇਲਾਕਾ ਮਤਲਬ ਦੇਖ ਲਓ, ਇਹ ਐਦਾਂ ਦਾ ਏਰੀਆ ਹਨਾ। ਆਹ ਦੇਖੋ, ਪੱਥਰ ਬਹੁਤ ਆ ਉਰੇ, ਮਰੇ ਜਿੰਨੀਆਂ ਵੀ ਬਾਉਂਡਰੀਆਂ ਖੇਤਾਂ ਖੂਤਾਂ ਨੂੰ ਕਰੀਆਂ ਵੀਆਂ ਸਾਰੀਆਂ ਐਦਾਂ ਪੱਥਰਾਂ ਨਾਲ, ਜਿਵੇਂ ਆਹ ਬਾਉਂਡਰੀ ਤੁਹਾਨੂੰ ਦਿਖ ਰਹੀ ਆ ਨਾ, ਐਕਣੇ ਖੇਤਾਂ ਨੂੰ ਵੀ ਬਾਉਂਡਰੀ ਕਰੀ ਵੀ ਆ ਉਰੇ, ਜਿਵੇਂ ਜਾਨਵਰਾਂ ਜਨਵਰਾਂ ਤੋਂ ਜਿਵੇਂ ਜਾਂ ਤੁਹਾਨੂੰ ਬਾੜ ਬੂੜ ਕਰੀ ਵੀ ਮਿਲੂਗੀ ਹਨਾ, ਇੱਕ ਦੂਜੇ ਤੋਂ ਖੇਤ ਤੋਂ ਜਿੱਥੇ ਉਹਨਾਂ ਬਾਉਂਡਰੀ ਆ ਜਾਂਦੀ ਆ ਤਾਂ ਤੁਹਾਨੂੰ ਬਾੜ ਕਰੀ ਵੀ ਮਿਲੂਗੀ ਇੱਕਣੀ। ਉਹ ਪੁਰਾਣੇ ਪਹਾੜੀ ਤੋਂ ਪਾਣੀ ਗਿਰ ਰਿਹਾ, ਦੇਖੋ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਐ ਇਹ 12 ਮਹੀਨੇ ਜਾਣੀ ਕਿ ਪਾਣੀ ਚੱਲਦਾ ਹੀ ਰਹਿੰਦਾ। ਹੁਣ ਤਾਂ ਥੋੜਾ ਨਾ, ਮਾਰਚ ਦਾ ਮਹੀਨਾ ਚੱਲ ਰਿਹਾ, ਅੱਗੇ ਬਰਸਾਤਾਂ ਹੋਣਗੀਆਂ ਤਾਂ ਪੂਰਾ ਝਰਨਾ ਪੈਂਦਾ ਉਰੇ ਕਹਿੰਦੇ। ਤੁਹਾਨੂੰ ਦਿਖਾਉਣੇ ਇੱਧਰੋਂ। ਓਹੋ, ਇਹ ਤਾਂ ਐਂ ਲੱਗਦਾ ਜਿਵੇਂ ਪਹਾੜਾਂ 'ਚ ਆ ਗਏ ਹੁੰਦੇ ਆ।
ਪਾਣੀ ਪੈਂਦਾ ਸੀ ਨਾ ਇਹ, ਉੱਥੋਂ ਸਿੱਧਾ ਇੱਥੇ ਆਉਂਦਾ ਬਾਅਦ ਚ।
ਹੈਂ? ਅੱਛਾ।
ਉੱਥੋਂ ਇੱਥੇ।
ਇੰਨਾ ਪਾਣੀ ਤੇਜ਼ ਹੁੰਦਾ ਮਤਲਬ ਬਰਸਾਤਾਂ 'ਚ, ਹੈਂ? ਹਟ ਜਾ, ਥੋੜੀ ਜਿਹੀ ਲੋਕੇਸ਼ਨ ਦੂਰ ਕਰਾਂ। ਹਾਂ, ਹੁਣ ਸਹੀ ਆਉਂਦਾ।
ਉਹ ਆਹ ਤੇ ਅੱਛਾ, ਹੋਰ ਕੁਝ ਲੱਗਿਆ, ਲਕਾੜ ਜੇ ਨਹੀਂ ਹੈਗੇ, ਉਹ ਨਹੀਂ ਹੈਗਾ ਯਾਰ।
ਹੈਂ? 12 ਮਹੀਨੇ 30 ਦਿਨ ਪਾਣੀ ਕਹਿੰਦੇ ਐ ਵਹਿੰਦਾ ਹੀ ਰਹਿੰਦਾ। ਪਾਣੀ ਵੀ ਸਾਫ਼ ਹੈ ਮਤਲਬ, ਹੈ ਨਾ, ਐਦਾਂ ਨਹੀਂ ਹੈਗਾ, ਬਿਲਕੁਲ ਸਾਫ਼ ਪਾਣੀ ਆ।
ਹੁਣ ਇਹਦੇ ਉੱਪਰ ਗਏ ਸੀਗੇ ਆਪਾਂ, ਇਹਦੇ ਉੱਪਰ ਕੁਝ ਇੱਧਰ ਨੂੰ ਆਰਾਮ ਨਾਲ।
ਹਟ ਜਾਓ, ਇੱਧਰ ਨੂੰ ਜਾ ਹੋਊਗਾ। ਹੈਂ?
ਇਦਾਂ ਦਾ ਪਾਣੀ ਆ। ਉਹ ਐਨ ਕ੍ਰਿਸਟਲ ਪਾਣੀ ਆ। ਲੈ, ਨਹਾਉਣਾ ਹੈ ਕਿਤੇ। ਆ ਲੈ। ਲੋਕੇਸ਼ਨ ਬਾਈ ਬਹੁਤ ਘੈਂਟ ਆ। ਰੂਹ ਖੁਸ਼ ਹੁੰਦੀ ਆ ਉਰੇ ਆ ਕੇ, ਹਨਾ?
ਆ ਗਿਆ, ਨਜ਼ਾਰਾ ਆ ਗਿਆ।
ਹਾਂ।
ਚੱਲ ਫਿਰ ਸਾਡਾ ਟਾਈਮ ਖਰਾਬ ਨਹੀਂ ਹੋਇਆ ਮਤਲਬ, ਠੀਕ ਹੈ।
ਹਾਂ।
ਇਹ ਕਿਵੇਂ ਮੋਤੀ ਜੀ
ਆਹ ਤਾਂ ਪੁੰਨ ਵਾਲੇ ਕੰਮ ਕਰ ਲਿਆ।
ਮੋਤੀ ਜਿਹੇ ਚਮਕਦੇ ਨੇ ਧੁੱਪ 'ਚ ਦੇਖੋ।
ਹਾਂ, ਸਹੀ ਗੱਲ ਆ। ਆਹ ਦੇ ਕਿਵੇਂ ਹਨਾ, ਉਹ ਬਣੇ ਵੇ ਆਹ।
ਮੋਤੀ ਜਿਹੇ ਪੈਂਦੇ।
ਜਿਵੇਂ ਨਾ ਉਹ ਮਾਲਾ ਜੀਆਂ ਬਣੀਆਂ ਹੁੰਦੀਆਂ ਅੱਗੇ ਤੋਂ ਅੱਗੇ, ਹਨਾ। ਸ਼ਾਇਦ ਕੈਮਰੇ 'ਚ ਤੁਹਾਨੂੰ ਨਾ ਦਿਖਦੀਆਂ ਹੋਣ ਉਦਾਂ ਦੀਆਂ, ਪਰ ਲਾਈਵ ਬਾਈ ਕੁਦਰਤ ਕੁਦਰਤ ਆ। ਦੇਖੋ ਹਨਾ, ਜਿਵੇਂ ਸਰਤਾਜ ਨੇ ਲਿਖਿਆ ਹਨਾ ਵੀ ਬਹੁਤ ਕੁਝ ਬਣ ਗਿਆ ਪਰ ਬੰਦਿਆ ਕੁਦਰਤ ਤੋਂ ਪਾਰ ਨਹੀਂ ਬਣਿਆ ਹਨਾ। ਸਹੀ ਗੱਲ ਆ ਬਈ, ਦੇਖੋ ਕੁਦਰਤ ਹੈ ਨਾ, ਕੋਈ ਦੇਖ ਲਓ ਮੀਂਹ ਕਿੰਨੇ ਘੱਟ ਪੈਂਦੇ ਆ, ਫਿਰ ਵੀ ਇਹ ਪਾਣੀ ਕਿੱਥੋਂ ਆ ਰਿਹਾ ਹੈ ਨਾ। ਸੋਚਣ ਵਾਲੀ ਗੱਲ ਆ ਵੀ ਜਿਵੇਂ ਜੇ ਪਹਾੜਾਂ ਨੂੰ ਤੁਸੀਂ ਦੇਖੋਗੇ ਸੁੱਕੇ ਪਏ ਆ, ਦੇਖੋ ਆਹ ਐਨ, ਇਹ ਵੀ ਨਹੀਂ ਹੈਗਾ ਵੀ ਸਿੱਲੇ ਆ ਜਾਂ ਕੁਛ ਹੈ ਨਾ। ਉਹ ਦੇਖੋ ਪਾਣੀ ਪਹਾੜ ਦੇ ਵਿੱਚੋਂ ਵਿੱਚ ਕਿੱਥੋਂ ਆ ਰਿਹਾ, ਇਹ ਤੁਹਾਨੂੰ ਦਿਖਾਵਾਂ। ਇਹ ਉਹ ਦੇਖੋ, ਦਿਖ ਰਿਹਾ ਨਾ ਵਿੱਚ ਨੂੰ? ਆ ਉੱਪਰੋਂ ਜੇ ਪਹਾੜ ਦੇਖੀ ਜਮਾਂ ਹੀ ਸੁੱਕਾ ਪਿਆ। ਲੈ ਖੜਿਆ, ਤੁਹਾਨੂੰ ਹੋਰ ਨੇੜੇ ਤੋਂ ਦਿਖਾ ਦੇਣਾ। ਇਹ ਤਾਂ ਤਿਲਕਣ ਜੀ ਬਹੁਤ, ਬੂਟ ਨਾ ਤਿਲਕਣ ਜੀ ਵਾਲੇ ਆ। ਆਹ ਦੇਖੋ, ਲੈ ਦੇਖੋ ਕੁਦਰਤ, ਸਹੀ ਗੱਲ ਆ। ਸਹੀ ਗੱਲ ਆ ਬਾਈ। ਆਹ ਦਰਖਤ ਪਤਾ ਨਹੀਂ ਕਾਹਦਾ ਹੈ ਇਹ। ਮੈਂ ਦੇਖੋ ਇਹਨੂੰ ਕਿੰਨੇ ਵਧੀਆ ਗੁਲਾਬੀ ਫੁੱਲ ਲੱਗੇ ਵੇ ਆ ਹਨਾ। ਐਦਾਂ ਦੇ ਲੱਗੇ ਵੇ ਜਿਵੇਂ ਕਲੀ ਨੂੰ ਨਹੀਂ ਹੁੰਦੇ ਹੈਗੇ, ਐਦਾਂ ਦੇ ਲੱਗੇ ਵੇ ਆ। ਇਹ ਤਾਂ ਆਪਣੇ ਵਾਲਾ ਕੰਮ ਹੋ ਗਿਆ, ਜਿਵੇਂ ਨਾ ਵੀ ਇੱਧਰ ਹਜ਼ਾਰਾਂ ਬੰਦਾ ਖੜਾ ਹੋਵੇ, ਉਹਦੇ ਵਿੱਚ ਇੱਕ ਸਰਦਾਰ ਖੜਾ ਹੋਵੇ ਤਾਂ ਉਹਦੇ ਬਰਾਬਰ ਹੈ। ਜਿਵੇਂ ਲੱਖਾਂ ਦਰਖਤਾਂ ਦੇ ਵਿੱਚ ਇੱਕ ਕੱਲਾ ਹੀ ਦਰਖਤ ਮਿਲਿਆ ਸਾਨੂੰ ਇੱਧਰਲੇ ਪਾਸੇ, ਇਹ ਕੱਲਾ ਹੀ ਚਮਕਦਾ ਹੈ। ਇਹਦੇ ਜਿਹੜਾ ਤਣਾ ਹੈ, ਜਿਵੇਂ ਆਪਾਂ ਕਹਿ ਲਈਏ ਜਿਵੇਂ ਅੱਕ ਨਹੀਂ ਹੁੰਦਾ, ਅੱਕ ਦੇ ਕੰਡੇ ਜਿਹੇ ਆ, ਤਾਂ ਉਦਾਂ ਦੇ ਤਾਂ ਕੰਡੇ ਜਿਹੇ ਆ ਸਾਰੇ ਤਣੇ ਦੇ ਆ। ਆਹ ਟਾਹਣੀਆਂ ਟੂਣੀਆਂ ਤੇ ਸਾਰੇ ਉਦਾਂ ਦੇ ਆ। ਉਹਦੇ ਉੱਪਰ ਟੌਪ ਤੇ ਤੇ ਆਪਾਂ ਨੂੰ ਇਦਾਂ ਦਾ ਫੁੱਲ ਮਿਲ ਜਾਂਦਾ, ਇਦਾਂ ਦਾ ਲੱਗੇ। ਜਿਵੇਂ ਨਾ ਆਪਾਂ ਬੀੜੀ ਵਾਲਾ ਆਪਾਂ ਦਰਖਤ ਦੱਸਿਆ ਤਾਂ, ਜਿਵੇਂ ਬੀੜੀ ਜਿਹਤੋਂ ਬਣਦੀ ਆ, ਜਿਹਦੇ ਵਿੱਚ ਆਪਣਾ ਤੰਬਾਕੂ ਪਾਇਆ ਜਾਂਦਾ ਹਨਾ, ਪੱਤਾ। ਇਹ ਪੱਤੇ ਦਾ ਪ੍ਰੋਸੈਸ ਕੀ ਆ ਬੀੜੀ ਬਣਾਉਣ ਦਾ, ਉਹ ਆਪਾਂ ਤੁਹਾਨੂੰ ਦੱਸਦੇ ਆ। ਇਹ ਦਰਖਤ ਆ, ਇਹਨੂੰ ਇਹ ਇਦਾਂ ਦਾ ਫਲ ਵੀ ਲੱਗਦਾ। ਇਹ ਯਾਨੀ ਕਿ ਕੱਚਾ ਇਸ ਟਾਈਮ ਫਲ ਆਪਣੇ ਹੱਥ 'ਚ, ਜਦ ਇਹ ਪੂਰਾ ਪੀਲਾ ਹੋ ਜਾਂਦਾ, ਪੀਲੇ ਰੰਗ ਦਾ ਹੋ ਜਾਂਦਾ, ਯੈਲੋ ਰੰਗ ਦਾ ਹੋ ਜਾਂਦਾ, ਤਾਂ ਇਹਨੂੰ ਇਹ ਉੱਪਰੋਂ ਪੱਤਾ ਛਿੱਲ ਕੇ ਜਿਵੇਂ ਆਪਾਂ ਚੀਕੂ ਖਾਂਦੇ ਆ, ਤਾਂ ਇਹਦੇ ਵਿੱਚ ਤੇ ਵੀ ਜਿਵੇਂ ਦੋ ਬੀਜ ਜਾਂ ਚੀਕੂ ਦੇ ਨਿਕਲਦੇ ਹੁੰਦੇ ਆ, ਉਦਾਂ ਹੀ ਬੀਜ ਨਿਕਲਦੇ ਆ। ਤਾਂ ਇਹਨੂੰ ਚੀਕੂ ਵਰਗਾ ਟੇਸਟ ਹੁੰਦਾ ਕਹਿੰਦੇ, ਤੇ ਇਹਨੂੰ ਖਾ ਸਕਦੇ ਆ ਆਪਾਂ। ਇਹ ਮਿੱਠਾ ਫਲ ਹੁੰਦਾ ਇਹ, ਠੀਕ ਹੈ। ਇਹ ਪੱਤਾ ਇਹਦਾ ਕਿਉਂ ਵਰਤਿਆ ਜਾਂਦਾ ਹੈ? ਇੱਕ ਤਾਂ ਇਹਨੂੰ ਜਿਹੜੀ ਅੱਗ ਹੈ ਹੌਲੀ ਹੌਲੀ ਧੁਸਦੀ ਆ, ਠੀਕ ਹੈ। ਇੱਕ ਇਹਦਾ ਪੱਤਾ ਜਿਵੇਂ ਨਾ ਚੀੜਾ ਹੁੰਦਾ, ਚੀੜਾ ਕਹਿ ਦਿੰਦੇ ਆਪਾਂ, ਜਿਵੇਂ ਸੁੱਕੇ ਤੋਂ ਪੱਤਾ ਟੁੱਟ ਜਾਵੇ, ਟੁੱਟਦਾ ਨਹੀਂ ਹੈਗਾ ਪੱਤਾ, ਚੀੜਾ ਦੇਖੋ ਪੂਰਾ ਪੱਤਾ ਚੀੜਾ। ਇਹਦਾ ਪ੍ਰੋਸੈਸ ਕੀ ਹੁੰਦਾ ਹੈ ਵੀ ਜਿਵੇਂ ਗਰੀਬ ਘਰਾਂ ਦੇ ਲੋਕ ਹੁੰਦੇ ਆ, ਜਿਵੇਂ ਇਹਦਾ ਜਿਹੜਾ ਠੇਕਾ ਹੁੰਦਾ, ਜਿਵੇਂ ਫੈਕਟਰੀਆਂ ਲੈਂਦੀਆਂ ਵੱਡੀਆਂ ਹਨਾ, ਬੜੇ ਬੰਦੇ ਫੈਕਟਰੀਆਂ, ਉਹ ਹੁੰਦਾ ਹੈ, ਜਿਵੇਂ ਉਰੇ ਰਾਜਾ ਹੁੰਦਾ ਹੈ, ਰਾਜਾ ਇੱਥੇ ਭਾਨੂ ਪ੍ਰਤਾਪ ਆ ਜਿਵੇਂ ਰਾਜਾ ਹਨਾ, ਜਿਹਨੇ ਆਪਣੇ ਚਿਤੌੜਗੜ੍ਹ ਆਪਣੇ ਪ੍ਰਤਾਪ ਸਿੰਘ ਸੀ, ਉਹਨਾਂ ਦੇ ਲਾਣੇ ਚੋਂ ਸੀ, ਠੀਕ ਹੈ ਜੀ, ਭਾਨੂ ਪ੍ਰਤਾਪ। ਇਹ ਜਿਵੇਂ ਸਾਰਾ ਏਰੀਆ ਜਿਵੇਂ ਆਪਾਂ ਦੱਸਿਆ ਭਾਨੂ ਪ੍ਰਤਾਪ ਦੇ ਅੰਡਰ ਜਿਵੇਂ ਆਉਂਦਾ ਹੈ ਹਨਾ, ਉਹ ਫਿਰ ਆਪਣੇ ਏਰੀਆ ਦਾ ਜਿਵੇਂ ਅਲੱਗ-ਅਲੱਗ ਠੇਕਾ ਦਿੰਦੇ ਆ ਗਾਹਾਂ। ਜਿਹੜੀ ਫੈਕਟਰੀ ਮਤਲਬ ਠੇਕਾ ਮਿਲਦਾ ਜਿਹੜੇ ਬੰਦਿਆਂ ਨੂੰ, ਉਹ ਬੰਦੇ ਅੱਗੇ ਮਜ਼ਦੂਰਾਂ ਤੋਂ ਫਿਰ ਪੱਤੇ ਤੁੜਾ ਕੇ ਉਹਨਾਂ ਨੂੰ ਜਿਵੇਂ ਘਰ ਨੂੰ ਦੇ ਦਿੰਦੇ ਆ ਪੱਤੇ ਹਨਾ, ਉਹ ਆਪਣੇ ਘਰਾਂ ਤੋਂ ਸੁਕਾ ਕੇ ਇਹਨਾਂ ਦੀਆਂ ਫਿਰ ਗੱਦੀਆਂ ਬਣ ਜਾਂਦੀਆਂ, ਜਿਵੇਂ 100 ਪੱਤਿਆਂ ਦੀ ਇੱਕ ਗੱਦੀ ਹੋ ਗਈ ਹਨਾ, 10 ਪੱਤਿਆਂ ਦੀ ਜਿਵੇਂ ਇਹਨਾਂ ਦੀ ਕੁਆਂਟੀਟੀ ਹੋਣੀ ਆ ਹਨਾ, ਉਦਾਂ ਦੀ ਹੁੰਦੀ ਆ। ਉਸ ਤੋਂ ਬਾਅਦ ਇਹ ਫਿਰ ਫੈਕਟਰੀ ਨੂੰ ਚੱਲਿਆ ਜਾਂਦਾ। ਜਿਹੜੀ ਫੈਕਟਰੀ ਆ ਉਰੇ ਪ੍ਰਤਾਪਗੜ੍ਹ ਜ਼ਿਲ੍ਹੇ 'ਚ ਪੈਂਦੀ ਆ ਫੈਕਟਰੀ, ਉੱਥੇ ਫਿਰ ਜੇ ਇਹ ਪੱਤਾ ਜਾਂਦਾ ਫਿਰ ਉੱਥੇ ਜਿਵੇਂ ਬੀੜੀ ਦਾ ਪ੍ਰੋਸੈਸ ਆ, ਫਿਰ ਉੱਥੇ ਤੋਂ ਤਿਆਰ ਹੁੰਦੀ ਆ ਜਿਹੜੀ ਬੀੜੀ ਆ। ਜਿਹੜਾ ਤੰਬਾਕੂ ਆ, ਇਹ ਕਹਿੰਦੇ ਵੀ ਗੁਜਰਾਤ 'ਚ ਤੰਬਾਕੂ ਹੁੰਦਾ ਹੈ, ਜਿਵੇਂ ਆਪਣੇ ਫੁੱਲ ਗੋਭੀ ਹੁੰਦੀ ਆ, ਤੰਬਾਕੂ ਉੱਦਾਂ ਹੁੰਦਾ ਹੈ, ਉਹਨੂੰ ਫਿਰ ਤੋੜ ਕੇ ਉੱਕਣਾ ਉਹਨੂੰ ਵੀ ਸੁਕਾਇਆ ਜਾਂਦਾ। ਉਸ ਤੋਂ ਬਾਅਦ ਉਹ ਵੀ ਫੈਕਟਰੀ ਦੇ ਵਿੱਚ ਜਾਂਦਾ, ਤਾਂ ਐਵੇਂ ਬੀੜੀ ਤਿਆਰ ਹੁੰਦੀ ਆ। ਆ ਇਹਦਾ ਆਪਾਂ ਫਲ ਤਾਂ ਤੁਹਾਨੂੰ ਦੱਸਤਾ ਸਾਰਾ, ਠੀਕ ਆ। ਐਦਾਂ ਦਾ ਪੇੜ ਆ, ਇੱਕ ਵਾਰੀ ਦਿਖਾ ਦੇ ਨੇੜੇ ਆ ਕੇ ਸਿੰਮੂ। ਆ ਸਾਰਾ ਪੇੜ ਐਦਾਂ ਦਾ ਹੈ। ਇੱਥੇ ਆਪਾਂ ਨੂੰ ਜਾਣੀ ਕਿ ਇਹ ਟਿਮਰੂ ਕਹਿੰਦੇ ਇਹਨੂੰ, ਟਿਮਰੂ ਦਾ ਪੇੜ। ਇਹ ਟਿਮਰੂ ਦਾ ਪੇੜ ਹੁੰਦਾ ਤੇ ਬਾਕੀ ਉਰੇ ਹੈਗਾ ਸਾਗਵਾਨ ਸਾਰਾ। ਇਹ ਏਰੀਆ ਅਲੱਗ-ਅਲੱਗ ਜਿਵੇਂ ਹਨਾ, ਇਹ ਸਾਰਾ ਜੰਗਲ ਟਾਈਪ ਉਹ ਆ, ਗਵਰਨਮੈਂਟ ਦੇ ਅੰਡਰ ਵੀ ਹੋਊਗਾ ਕੁਝ ਨਾ ਕੁਝ। ਜਿਹੜੇ ਉਰੇ ਰਾਜੇ ਹੁੰਦੇ ਤੇ ਜਿਵੇਂ ਆਪਣੇ ਹਨਾ, ਉਹਨਾਂ ਦੇ ਅੰਡਰ ਵੀ ਆ ਜ਼ਿਆਦਾਤਰ ਇਹ ਜਿਹੜਾ ਏਰੀਆ ਹੁੰਦਾ। ਇਹ ਜਿਹੜਾ ਦਰਖਤ ਹੈ, ਜਿਵੇਂ ਆਪਣੇ ਕਨੀ ਦਾਰੂ ਕੱਢੀ ਜਾਂਦੀ ਹੈ ਹਨਾ, ਜਿਵੇਂ ਗੁੜ ਪਾਉਂਦੇ ਆ ਵਿੱਚ ਆਪਾਂ, ਅੰਗੂਰ ਪਾ ਲੈਂਦੇ ਆ, ਤਾਂ ਇੱਧਰ ਇਹ ਦਰਖਤ ਹੈ, ਜਿਵੇਂ ਗੁੜ ਪਾਉਂਦੇ ਆ, ਨਾਲ ਇਹ ਜਿਹੜਾ ਦਰਖਤ ਦਾ ਫਲ ਹੁੰਦਾ ਉਹਨੂੰ ਪਾਉਂਦੇ ਆ। ਇਹ ਜਿਹੜਾ ਫਲ ਇਹਨੂੰ ਦਰਖਤ ਨੂੰ ਲੱਗਦਾ ਹੈ, ਉਹ ਸਿਆਲ ਦੇ ਵਿੱਚ ਲੱਗਦਾ। ਆ ਦਰਖਤ ਇਦਾਂ ਦਾ, ਇਹ ਆਪਾਂ ਪ੍ਰੋਸੈਸ ਵੀਰ ਤੋਂ ਪੁੱਛਦੇ ਆ ਵੀ ਕਿਵੇਂ ਹੁੰਦਾ ਹਨਾ। ਇਹ ਫਲ ਨੂੰ ਫਿਰ ਕੀ ਕਰਦੇ ਆ?
ਹੁਣ ਜਿਵੇਂ ਇਹਦੇ ਤੇ ਇਹ ਫਲ ਲੱਗੂਗਾ ਤੇ ਕੱਚਾ ਫਲ ਹਰਾ ਹਰਾ ਕਲਰ, ਖਜੂਰ ਟਾਈਪ ਦਾ।
ਹਾਂ।
ਖਜੂਰ ਟਾਈਪ ਦਾ, ਜਿਵੇਂ ਠੰਡ ਵਿੱਚ ਇਹਨੇ ਆਪਣੇ ਆਪ ਪੀਲਾ ਹੋ ਕੇ ਨੀਚੇ ਗਿਰ ਜਾਣਾ।
ਹਾਂ।
ਤੇ ਉਹ ਤੋਂ ਬਾਅਦ ਜਿਵੇਂ ਆਪਾਂ ਚੱਕ ਕੇ ਇਹਨੂੰ ਸਟੋਰ ਕਰ ਲੈਣਾ। ਸਟੋਰ ਕਰਨ ਤੋਂ ਬਾਅਦ ਜਿਵੇਂ ਖਜੂਰ ਆਪਣੇ ਬਿਲਕੁਲ ਪੱਕ ਜੂਗੀ, ਉਸੇ ਹਿਸਾਬ ਨਾਲ ਇਹਨੂੰ ਪੱਕ ਕੇ ਫਿਰ ਇਹਨੂੰ ਬਾਜ਼ਾਰ 'ਚ ਵੇਚਿਆ ਜਾਊਗਾ। ਫਿਰ ਜਿਸ ਬੰਦੇ ਨੇ ਇਸਨੂੰ ਦਾਰੂ ਕੱਢਣ ਵਾਸਤੇ ਚਾਹੀਦੀ ਹੈ, ਉਹ ਬਾਜ਼ਾਰੋਂ ਮੁੱਲ ਲੈ ਕੇ ਗੁੜ ਤੇ ਦੋ ਹੀ ਮਿੰਨ ਵਿੱਚ ਪਾ ਕੇ ਕੱਚੀ ਦਾਰੂ ਕੱਢਦੇ ਨੇ। ਇਹਨੂੰ ਇਹ ਮੋਹੜੀ ਦਾ ਪੇੜ ਕਹਿੰਦੇ ਆ ਇਸ ਨੂੰ।
ਮੋਹੜੀ ਦਾ ਪੇੜ।
ਹਾਂਜੀ।
ਇਹ ਦਾਰੂ ਦੀ ਫਿਰ ਇੱਧਰ ਪਕੜ ਹੈ ਜਾਂ ਇਹ ਖੁੱਲ੍ਹਾ ਜਮੀ?
ਨਹੀਂ, ਨਹੀਂ, ਇਹਦੀ ਪਕੜ ਆ।
ਅੱਛਾ।
ਮਤਲਬ ਇਹ ਕੋਈ ਦੂਜੇ ਨੂੰ ਵੇਚ ਨਹੀਂ ਸਕਦੇ। ਕਿਸੇ ਦੇ ਘਰ ਵਿੱਚ ਕੰਮ ਹੋਵੇ, ਕੋਈ ਫੰਕਸ਼ਨ ਹੋਵੇ ਤਾਂ ਕੱਢ ਸਕਦਾ, ਪਿਲਾ ਸਕਦਾ, ਪਰ ਪੁਲਿਸ ਵਾਲੇ ਇਹਨੂੰ ਫੜ ਲੈਂਦੇ ਆ, ਇਸ ਕਰਕੇ ਇਹਨੂੰ ਚੋਰੀ ਛਿਪੇ ਹੀ ਕੱਢਿਆ ਜਾਂਦਾ।
ਕੱਢੀ ਜਾਂਦੀ ਹੈ ਜ਼ਰੂਰ, ਜਾਣੀ ਕਿ ਚੋਰੀ ਛੁਪੇ ਕੱਢੀ ਜਾਂਦੀ ਆ। ਇਹਦਾ ਜਿਹੜਾ ਫਲ ਆ, ਇਹ ਬਾਜ਼ਾਰ ਦੇ ਵਿੱਚ ਆਮ ਮਿਲ ਜਾਂਦਾ, ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ। ਠੀਕ ਹੈ ਜੀ। ਇਹ ਜਿਹੜਾ ਸਾਰਾ ਤੁਸੀਂ ਏਰੀਆ ਦੇਖ ਰਹੇ ਆ, ਜਿੱਥੇ ਆਪਾਂ ਤੁਹਾਨੂੰ ਝਰਨਾ ਦਿਖਾਇਆ ਸੀ, ਇਹ ਉਹ ਪਾਣੀ ਸਾਰਾ ਇਕੱਠਾ ਹੋ ਜਾਂਦਾ ਉਰੇ ਆ ਕੇ, ਕਿਉਂ ਨੀਵੀਂ ਜਗ੍ਹਾ ਇਹ, ਇਹ ਸਾਰਾ ਇਕੱਠਾ ਹੋ ਜਾਂਦਾ। ਆਹ ਜਿਹੜੀ ਧਰਤੀ ਆ, ਆਹ ਦੇਖੋ, ਇਹ ਆਪਣੇ ਜਿਵੇਂ ਖੇਤ ਹੁੰਦੇ ਆ, ਕਾਲੀ ਵਿੱਚ ਥੋੜੀ ਜਿਹੀ ਡਾਕਰ ਮਿੱਟੀ ਤੇ ਥੋੜਾ ਜਿਹਾ ਪੱਥਰ ਮਿਕਸ ਹੈ ਇਹਦੇ ਵਿੱਚ, ਜਿਵੇਂ ਆਹ ਪੱਥਰ ਪਏ ਆ, ਇਦਾਂ ਦੀ ਧਰਤੀ ਆ ਆਹ, ਠੀਕ ਆ। ਇੱਥੇ ਖੇਤੀ ਹੁੰਦੀ ਆ, ਇੱਥੇ ਖੇਤੀ ਹੁੰਦੀ ਆ। ਇਹ ਖੇਤੀ ਸਿਰਫ 2 ਕੁ ਮਹੀਨੇ ਹੋਣੀ ਆ, ਮੀਂਹ ਵਾਲੇ ਦਿਨਾਂ ਦੇ ਵਿੱਚ ਮਤਲਬ ਇੱਥੇ ਇਹ ਖਤਮ ਹੋ ਜਾਣਾ, ਪਾਣੀ ਪਾਣੀ ਹੋ ਜਾਣਾ ਸਾਰਾ ਇਹ। ਆਹ ਜਿਹੜਾ ਪਾਣੀ ਇੱਥੇ ਇਕੱਠਾ ਹੋਇਆ ਵਾ, ਉਹ ਉੱਪਰ ਖਾਲ ਚ ਟਾਈਮ ਲੱਗ ਜਾਂਦਾ। ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਆਦੀਵਾਸੀਆਂ ਦੇ ਘਰ ਆ ਬਣੇ ਹੋਏ, ਝੌਂਪੜੀਆਂ ਬਣੀ ਹੋਈਆਂ ਤੇ ਉਹਨਾਂ ਦੇ ਇਹ ਟਰੈਕਟਰ ਚੱਲ ਰਹੇ ਆ। ਤੇ ਉਰੇ ਜਿਹੜੀ ਖੇਤੀ ਹੁੰਦੀ ਆ, ਇਹ ਸਾਰੇ ਆਦੀਵਾਸੀ ਲੋਕਾਂ ਦੇ ਜਿਹੜੇ ਖੇਤ ਆ, ਇਹ ਖੇਤ ਆ ਜਿਹੜੇ ਸਾਰੇ ਮਤਲਬ ਇਹਨਾਂ ਦੇ ਕਬਜ਼ਾ ਕਹਿ ਸਕਦੇ ਆ ਵੀ ਇਹਨਾਂ ਦਾ ਕਬਜ਼ਾ, ਮਤਲਬ ਇਹਦੇ ਵਿੱਚ ਗਵਰਨਮੈਂਟ ਦਾ ਕੋਈ ਰੋਲ ਨਹੀਂ। ਇੱਥੇ ਕਹਿੰਦੇ ਵੀ ਨਗਰ ਪਾਲਿਕਾ ਜਿਹੜੀ ਉਹ ਹੈ ਉਹ ਨਹੀਂ, ਠੀਕ ਹੈ। ਇਹ ਵੀਰ ਦਾ ਆਪਣੇ ਜਿਵੇਂ ਧਰਿਆਵਤ ਆ, ਉੱਥੇ ਨਗਰ ਪਾਲਿਕਾ ਵੀ ਹੁਣੇ ਆਈ ਆ, ਕਹਿੰਦੇ ਵੀ ਹੁਣ ਕੰਮ ਠੀਕ ਠਾਕ ਹੋ ਰਹੇ ਆ। ਤਾਂ ਜਿਵੇਂ ਹੁਣ ਆਹ ਇੱਧਰ ਵਾਹਿਆ ਵਾ ਏਰੀਆ, ਆਹ ਏਰੀਆ ਵਾਹਿਆ ਵੀ ਨਹੀਂ ਹੈਗਾ, ਇਹ ਕਿਸੇ ਹੋਰ ਦਾ, ਆਹ ਕਿਸੇ ਹੋਰ ਦਾ, ਠੀਕ ਹੈ। ਇਹਨਾਂ ਦੀ ਜਿਵੇਂ ਨਿਸ਼ਾਨੀਆਂ, ਨਿਸ਼ਾਨਦੇਹੀ ਹੋਈ ਵੀ ਆ, ਏਰੀਆ ਵੰਡੇ ਵੇ ਆ, ਉਦਾਂ ਦੇ ਆ। ਇੱਥੇ ਫਸਲ ਕਿਹੜੀ ਹੁੰਦੀ ਆ, ਆਪਾਂ ਵੀਰ ਨੂੰ ਪੁੱਛਦੇ ਆ, ਕਿਹੜੀ ਫਸਲ ਹੁੰਦੀ ਆ ਜੀ ਉਰੇ?
ਕੱਕੜੀ ਦੀ ਫਸਲ ਹੁੰਦੀ ਹੈ।
ਹਾਂ।
ਠੀਕ ਹੈ, उसके बाद में ਆਪਣਾ ਮੰਨ ਲਓ ਖਰਬੂਜਾ ਹੋ ਗਿਆ।
ਖਰਬੂਜਾ। ਹਾਂ।
ਹੋਰ ਕੱਚੀ ਕੇਰੀਆਂ ਹੋ ਗਈਆਂ।
ਹਾਂ।
ਵਿੱਚ ਜਿਵੇਂ ਕਿ ਬਹੁਤ ਸਾਰੀ ਫਸਲਾਂ ਲਗਾਉਂਦੇ ਆ ਉਰੇ।
ਹਾਂ।
ਜਿਹੜੀ ਪਾਣੀ ਵਿੱਚ ਚੱਲਦੀ ਹੈ ਬਸ ਖਾਲੀ, ਉਹ 2 ਮਹੀਨੇ ਦੀ ਉਹ ਖੇਤੀ ਕਰਨਗੇ।
ਮਤਲਬ ਮੀਂਹ ਤੋਂ ਪਹਿਲਾਂ ਪਹਿਲਾਂ ਥੋੜਾ ਜਿਹਾ।
ਮੀਂਹ ਤੋਂ ਪਹਿਲਾਂ ਪਹਿਲਾਂ ਇਹ ਸਾਰੀ।
ਇਹ ਜਿਹੜੀ ਫਸਲ ਹੈ ਫਿਰ, ਇਹ ਫਸਲ ਹੈ ਜਿਹੜੀ ਕਿੱਥੇ ਜਾਂਦੀ ਹੈ ਫਿਰ ਸਾਰੀ ਇਹ?
ਇਹ ਸਾਰੀ ਫਸਲ ਹੁਣ ਜਾਊਗੀ ਜੋਧਪੁਰ।
ਅੱਛਾ।
ਠੀਕ ਹੈ, ਉੱਧਰ ਜਾ ਕੇ ਵੇਚਣਗੇ ਇਹ। ਇੱਧਰ ਤਾਂ ਰੇਟ ਘੱਟ ਮਿਲਦਾ ਇਹਨਾਂ ਨੂੰ, ਪੈਸੇ ਘੱਟ ਮਿਲਦੇ ਨੇ।
ਹਾਂ।
ਇਸ ਕਰਕੇ ਇਹ ਠੇਠ ਉੱਥੇ ਜੈਪੁਰ ਲੈ ਕੇ ਜਾਣਗੇ, ਜੈਪੁਰ ਜਾ ਕੇ ਵੇਚ ਕੇ ਆਉਣਗੇ।
ਜੈਪੁਰ, ਜੋਧਪੁਰ ਹੈ।
ਜੋਧਪੁਰ, ਜੈਪੁਰ, ਉਦੈਪੁਰ।
ਹਾਂ। ਹਾਂ।
ਇੱਧਰ ਮਤਲਬ ਏਰੀਏ 'ਚ ਨਹੀਂ ਵੇਚਣਗੇ।
ਇਹ ਜਿਹੜੀ ਫਸਲ ਕਹਿੰਦੇ ਆ ਵੀ ਇਹ ਬੜੇ ਸ਼ਹਿਰਾਂ 'ਚ ਵੇਚੀ ਜਾਂਦੀ ਆ, ਜੈਪੁਰ, ਉਦੈਪੁਰ ਤੇ ਆਪਣੇ ਹੋਰ ਕਿਹੜਾ ਦੱਸਿਆ? ਜੋਧਪੁਰ। ਇਹ ਬੜੇ ਸ਼ਹਿਰਾਂ 'ਚ ਮੈਂ ਦੱਸੀ ਜਾਂਦੀ ਹੈ, ਵੇਚੀ ਜਾਂਦੀ ਹੈ ਫਸਲ, ਉੱਥੇ ਇਹਨਾਂ ਨੂੰ ਰੇਟ ਵਧੀਆ ਮਿਲ ਜਾਂਦਾ। ਇਹ ਜਿਹੜੇ ਮਤਲਬ ਝੌਂਪੜੀਆਂ, ਇਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਕਿੱਦਾਂ ਦੀ ਦਿਖਦੀਆਂ, ਦੇਖਣ ਨੂੰ ਬਹੁਤ ਵਧੀਆ ਲੱਗਦੀਆਂ। ਠੀਕ ਹੈ ਜੀ, ਐਦਾਂ ਦਾ ਵਿਊ ਆ, ਸਾਰਾ ਵਿਊ ਦਿਖਾ ਦੇ ਇੱਕ ਵਾਰੀ ਆ ਸਾਰਾ। ਆਹ ਥੱਲੇ ਪਾਣੀ ਪਾਣੀ ਆ, ਉਧਰ ਗੇਟ ਵੀ ਲੱਗੇ ਹੋਏ ਆ ਇਹਦੇ। ਇਹ ਪਾਣੀ ਅੱਗੇ ਖੇਤੀ ਨੂੰ ਵਰਤਿਆ ਵੀ ਜਾਂਦਾ, ਉਹ ਵੀ ਆਪਾਂ ਤੁਹਾਨੂੰ ਅੱਗੇ ਗੇਟ ਦਿਖਾਵਾਂਗੇ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਉੱਥੇ ਟਰੈਕਟਰ ਚੱਲਦਾ, ਇੱਕ ਪਾਸੇ ਬਲਦ ਨਾਲ ਖੇਤੀ ਕਰ ਰਹੇ ਆ ਨਾ। ਇਹ ਹੈਗਾ ਜਿਵੇਂ ਜਿਹੜੇ ਤਾਂ ਅਮੀਰ ਆ ਆਦੀਵਾਸੀ ਲੋਕ, ਉਹ ਤਾਂ ਟਰੈਕਟਰ ਨਾਲ ਖੇਤੀ ਕਰਦੇ ਆ, ਜਿਹੜੇ ਗਰੀਬ ਆ ਥੋੜੇ ਜਿਹੇ, ਉਹ ਅੱਜ ਵੀ ਹਲਾਂ ਨਾਲ ਖੇਤੀ ਕਰਦੇ ਆ। ਸਾਹਮਣੇ ਦੇਖੋ, ਬੰਦੇ ਦੇ ਨਾਲ ਲੇਡੀਜ਼ ਹਲ ਚਲਾ ਰਹੀ ਆ। ਜੇ ਇੱਕ ਬੰਦਾ ਹੁੰਦਾ ਤਾਂ ਨਾਲ ਉਹਦੇ ਇੱਕ ਲੇਡੀਜ਼ ਹੁੰਦੀ ਆ, ਉਹਦੇ ਕੋਲ ਜਿਵੇਂ ਬੀਜ ਵਗੈਰਾ ਹੁੰਦੀ ਆ ਤਾਂ ਉਹ ਨਾਲ ਬੀਜਦੀ ਆ। ਬੰਦਾ ਹਲ ਚਲਾਉਂਦਾ ਹੁੰਦਾ ਤੇ ਜਿਹੜੀ ਲੇਡੀਜ਼ ਆ ਉਹ ਬੀਜਦੀ ਹੁੰਦੀ ਆ ਅੱਗੇ ਨਾਲ। ਉਹ ਸਾਹਮਣੇ ਟਰੈਕਟਰ ਦੇ ਨਾਲ ਸੱਜੇ ਹੱਥ ਤੁਹਾਨੂੰ ਬਲਦ ਦਿਖਦਾ ਹੋਣਾ ਹੈ, ਜ਼ੂਮ ਕਰਕੇ ਥੋੜਾ ਜਿਹਾ। ਇਹ ਜਿਹੜੀਆਂ ਝੌਂਪੜੀਆਂ ਦੇਖ ਰਹੇ ਆ ਸਾਹਮਣੇ, ਤੁਸੀਂ ਝੌਂਪੜੀ ਦੇਖ ਰਹੇ ਹੋ, ਇਹ ਸਾਰੇ ਇੱਧਰਲੇ ਜਿਹੜੇ ਆਦੀਵਾਸੀ ਆ, ਮਤਲਬ ਉਹਨਾਂ ਦੀਆਂ, ਉਹਨਾਂ ਦੇ ਘਰ ਆ ਇਹ, ਠੀਕ ਆ। ਇਹਨਾਂ ਨੇ ਡੰਗਰ ਵੱਛਾ ਰੱਖੇ ਹੋਏ ਆ। ਆਹ ਜਿਵੇਂ ਇਹਨਾਂ ਦੇ ਬਲਦ ਖੜੇ ਆ, ਖੇਤੀ ਕਰਦੇ ਆ ਜਿਵੇਂ, ਹਨਾ। ਤੇ ਉਹ ਸਾਹਮਣੇ ਜਿਵੇਂ ਖੇਤ ਆ, ਐਦਾਂ ਖੇਤੀ ਕਰਦੇ ਆ। ਸਾਹਮਣੇ ਉਹ ਦਿਖਦੀਆਂ ਝੌਂਪੜੀਆਂ, ਤੇ ਇਹਨਾਂ ਦੇ ਉੱਪਰ ਜਿਹੜਾ ਪੱਥਰ ਆ, ਆਹ ਉੱਪਰਲੇ ਪਾਸੇ ਜਿਵੇਂ ਝੌਂਪੜੀ ਟਾਈਪ ਪੱਥਰ ਹੁੰਦਾ, ਇੱਧਰ ਆਮ ਮਿਲ ਜਾਂਦਾ ਇਹ, ਠੀਕ ਆ। ਰੈੱਡ ਜਿਹੇ ਰੰਗ ਦਾ ਪੱਥਰ ਆ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦਾ। ਐਦਾਂ ਦਾ ਪੱਥਰ ਆ ਇਹ, ਆਹ ਦੇਖੋ।
ਇਦਾਂ ਦਾ ਪੱਕਾ ਪੱਥਰ ਆ ਇਹ। ਉਹ ਸਾਹਮਣੇ ਥੱਲੇ ਲੱਕੜ ਦੀਆਂ ਬੱਲੀਆਂ ਲਾ ਕੇ ਤੇ ਉੱਪਰ ਪੱਥਰ ਰੱਖ ਦਿੰਦੇ ਆ, ਤਾਂ ਇਦਾਂ ਦੀ ਬਣਤਰ ਹੁੰਦੀ ਹੈ। ਜਿਵੇਂ ਇਹਨਾਂ ਦੀ ਆਹ ਕੰਧਾਂ ਏ, ਇਹ ਮਿੱਟੀ ਦਾ ਲੇਪ ਕਰਿਆ ਵਾ, ਜੇ ਪਾਂਡੂ ਟਾਈਪ ਹੈ। ਇੱਧਰ ਕਈ ਜਗ੍ਹਾ ਹੁੰਦਾ ਜਿਵੇਂ ਡਾਕਰ ਲਾਲ ਮਿੱਟੀ ਹੁੰਦੀ, ਉਦਾਂ ਦਾ ਵੀ ਲੇਪ ਕਰਿਆ ਹੁੰਦਾ ਹੈ। ਮਤਲਬ ਦੇਖਣ ਨੂੰ ਜਿਹੜੀ ਲਾਲ ਮਿੱਟੀ ਵਾਲੀ ਝੌਂਪੜੀ ਦੇਖਣ ਨੂੰ ਬਹੁਤ ਵਧੀਆ ਲੱਗਦੀ ਆ। ਇਦਾਂ ਦੇ ਆ ਇਹ, ਜਿੱਧਰ ਆਦੀਵਾਸੀ ਇਦਾਂ ਦੇ ਰਹਿੰਦੇ ਆ। ਇਹ ਆਪਣੇ ਆਮ ਲੋਕਾਂ ਵਾਂਗ ਆ। ਇਹਨਾਂ ਦੀ ਜਿਹੜੀ ਭਾਸ਼ਾ ਹੈ, ਇਹ ਇੱਧਰਲੇ ਲੋਕਾਂ ਨਾਲ, ਰਾਜਸਥਾਨੀਆਂ ਨਾਲ ਵੀ ਰਲਦੀ ਨਹੀਂ ਹੈਗੀ। ਇਹਨਾਂ ਦੀ ਭਾਸ਼ਾ ਇਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਹੈਗੀ। ਆਮ ਤਾਂ ਇੱਥੇ ਜਿਵੇਂ ਹਿੰਦੀ ਬੋਲੀ ਜਾਂਦੀ ਆ, ਹਿੰਦੀ ਹਰ ਕੋਈ ਬੰਦਾ ਜਾਣੀ ਕਿ ਸਮਝ ਲੈਂਦਾ। ਜਿਹੜੇ ਆਦੀਵਾਸੀ ਲੋਕ ਆ, ਇਹ ਆਪਣੇ ਜਿਵੇਂ ਖੇਤਾਂ ਦੇ ਵਿੱਚ ਹੀ ਘਰ ਪਾ ਲੈਂਦੇ ਆ ਆਪਣੇ। ਉਸ ਤੋਂ ਬਾਅਦ ਜਿਵੇਂ ਮੀਂਹ ਪੈ ਜਾਂਦਾ ਹੈ, ਫਿਰ ਇਹ ਰਸਤਾ ਜਿਵੇਂ ਨਦੀ ਦੇ ਵਿੱਚ ਤੋਂ, ਜਿਵੇਂ ਪਰਲੇ ਪਾਸੇ ਰਹਿੰਦੇ ਆਦੀਵਾਸੀ ਲੋਕ, ਨਦੀ ਦੇ ਵਿੱਚ ਇੱਕ ਪਾਸੇ ਤੋਂ ਦੂਏ ਪਾਸੇ ਜਾਣਾ ਇਹਨਾਂ ਨੇ, ਪਾਣੀ ਪਾਣੀ ਭਰ ਜਾਂਦਾ ਹੈ, ਤਾਂ ਇਹਨਾਂ ਨੇ ਕਿਸ਼ਤੀਆਂ ਰੱਖੀਆਂ ਵੀਆਂ, ਤਾਂ ਕਿਸ਼ਤੀਆਂ ਰਾਹੀਂ ਇੱਧਰ ਉੱਧਰ ਜਾਂਦੇ ਆ। ਕਹਿਣ ਦਾ ਭਾਵ ਇਹ ਆਪਣੇ ਘਰ ਨਹੀਂ ਛੱਡਦੇ, ਮੀਂਹ ਵਾਲੇ ਟਾਈਮ 'ਚ ਇਹ ਆਪਣਾ ਉੱਧਰ ਹੀ ਰਹਿੰਦੇ ਆ। ਜੇ ਇਹਨਾਂ ਨੇ ਇੱਧਰ ਜਾਣਾ ਹੁੰਦਾ, ਕੋਈ ਸਮਾਨ ਲੈਣਾ, ਤਾਂ ਇੱਦਾਂ ਇਹਨਾਂ ਦੀਆਂ ਕਿਸ਼ਤੀਆਂ, ਇੱਕ ਆਹ ਪਈ ਆ, ਦੋ ਪਰੇ, ਉਹ ਪਰੇ ਪਈਆਂ, ਉੱਧਰ ਸੂਰਜ ਪੈ ਰਿਹਾ, ਤੁਹਾਨੂੰ ਦਿਖਣੀਆਂ ਨਹੀਂ। ਉਸ ਤੋਂ ਬਾਅਦ ਜਿਹੜਾ ਪਾਣੀ ਆ ਇਸ ਟਾਈਮ ਇਹ ਉਰੀ ਸਟੋਰ ਰਹਿਣਾ। ਇਹ ਪਾਣੀ ਦਾ ਲੈਵਲ ਜਾਂ ਮੀਂਹ ਵਾਲੇ ਟਾਈਮਾਂ 'ਚ ਵੱਧ ਜਾਂਦਾ ਹੈ, ਠੀਕ ਆ, ਫਿਰ ਉਹ ਸਾਹਮਣੇ ਗੇਟ ਲੱਗਿਆ ਵਾ, ਤਾਂ ਇਹਦੇ ਉੱਪਰ ਨੂੰ ਜਾਂਦਾ ਹੈ, ਕਿਉਂਕਿ ਜਿਹੜਾ ਇੱਧਰਲਾ ਪਾਸਾ ਗੇਟ ਵਾਲਾ ਇਹ ਉੱਚਾ ਹੈ। ਜਿਹੜਾ ਆਹ ਆਪਾਂ ਤੁਸੀਂ ਇਹਨੂੰ ਕੀ ਕਹਿ ਸਕਦੇ ਆ, ਨਦੀ ਕਹਿ ਸਕਦੇ ਆ, ਹਨਾ, ਤਲਾਅ, ਵੱਡਾ ਤਲਾਅ ਇਹ ਜਿਹੜਾ, ਇਹ ਇਹਦਾ ਨਿਰਮਾਣ ਹੈ, ਕਹਿਣ ਦਾ ਭਾਵ ਉਰੇ ਪਾਣੀ ਇਕੱਠਾ ਹੋ ਜਾਂਦਾ, ਇਕੱਠਾ ਰਹਿੰਦਾ ਉਰੇ। ਉਸ ਤੋਂ ਬਾਅਦ ਫਿਰ ਇਹ ਮੀਂਹ ਜਦੋਂ ਪੈਣ ਲੱਗ ਜਾਂਦਾ, ਜਦੋਂ ਇਹਦੀ ਜੇ ਮਤਲਬ ਇਹਦਾ ਲੈਵਲ ਜ਼ਿਆਦਾ ਹੋ ਜਾਂਦਾ, ਭਰ ਜਾਂਦਾ, ਫਿਰ ਇਹ ਇੱਧਰ ਨੂੰ ਜਾਂਦਾ ਗੇਟ। ਜਾਂਦਾ ਤਾਂ ਮੇਰੇ ਹਿਸਾਬ ਨਾਲ ਹੁਣ ਵੀ ਪਾਣੀ ਭਰਿਆ ਵਾ। ਉਹ ਪਰੇ ਦਿਖਾਉਣਾ ਤੁਹਾਨੂੰ, ਇੱਕ ਮਿੰਟ। ਉਹ ਸਾਹਮਣੇ ਗੇਟ ਇਸ ਟਾਈਮ ਬੰਦ ਹੈ ਇਹ, ਆ ਦੇਖੋ ਗੇਟ ਬੰਦ ਆ, ਜਾਣੀ ਕਿ ਪਾਣੀ ਕੁਛ ਹੈਗਾ। ਜਿਹੜਾ ਵੀਰ ਆਪਾਂ ਨੂੰ ਨਾਲ ਦਿਖਾਉਣਾ ਇਹਦੇ ਆ, ਕਹਿੰਦਾ ਇਸ ਟਾਈਮ ਬੰਦ ਹੈ, ਵੀ ਬੰਦ ਹੁੰਦਾ ਇਹ, ਵੀ ਜਦੋਂ ਮੀਂਹ ਵਾਲੇ ਟਾਈਮ 'ਚ ਇਹਦਾ ਲੈਵਲ ਵੱਧ ਜਾਂਦਾ, ਫੇਰ ਪਾਣੀ ਇੱਧਰ ਨੂੰ ਜਾਂਦਾ। ਬਾਕੀ ਹੁਣ ਕਹਿ ਨਹੀਂ ਸਕਦੇ ਕੁਛ ਵੀ। ਜੇ ਗੇਟ ਜਿਵੇਂ ਪਾਣੀ ਦੇ ਵਿੱਚ ਦਿਖ ਰਿਹਾ ਇਸ ਟਾਈਮ, ਤਾਂ ਜਿਵੇਂ ਉਹ ਸਰੀਆ ਜਿਹਾ ਦਿਖ ਰਿਹਾ ਵੀ ਪਲੇਟ ਇਹਦੇ ਥੱਲੇ ਡੂੰਘੀ ਆ, ਵੀ ਸ਼ਾਇਦ ਹੋ ਸਕਦਾ ਪਾਣੀ ਜਾਂਦਾ ਹੋਵੇ ਥੋੜ੍ਹਾ ਬਹੁਤਾ, ਕਹਿ ਨਹੀਂ ਸਕਦੇ ਕੁਛ ਵੀ। ਜਾਣੀ ਕਿ ਐਦਾਂ ਦਾ ਸਿਸਟਮ ਬਣਿਆ ਵਾ, ਉੱਪਰ ਗੇਟ ਉਹ ਲਾਇਆ ਵਾ, ਕਿੰਨਾ ਕੁ ਪਾਣੀ ਭੇਜਣਾ, ਸਾਰਾ ਉੱਪਰ ਚੂੜੀ ਵਾਲਾ ਸਿਸਟਮ ਹੈ, ਪਲੇਟ ਉੱਪਰ ਥੱਲੇ ਹੁੰਦੀ ਹੋਊਗੀ। ਤੇ ਐਦਾਂ ਜਿਹੜੇ ਆਦੀਵਾਸੀ ਲੋਕ ਆ, ਇਹਨਾਂ ਦੀ ਜਿਵੇਂ ਇੱਧਰ ਬੱਕਰੀਆਂ ਬੁੱਕਰੀਆਂ ਹੋ ਗਈਆਂ, ਐਦਾਂ ਦਾ ਮਤਲਬ ਡੰਗਰ ਵੱਛਾ ਜਿਹੜੇ ਬੌਲਦ ਬੁਲਦ ਜ਼ਿਆਦਾ ਪਾਲਦੇ ਆ ਇਹ, ਜਿਵੇਂ ਖੇਤੀ ਵਿੱਚ ਜਿਹੜੇ ਵਰਤਦੇ ਆ, ਤਾਂ ਜਿਵੇਂ ਬੱਕਰੀਆਂ ਹੁੰਦੀਆਂ, ਇਹ ਜੰਗਲਾਂ ਵਿੱਚ ਜਿਹੜਾ ਖਾਣ ਵਾਸਤੇ ਹੁੰਦਾ ਇਹਨਾਂ ਨੂੰ, ਹਨਾ, ਆਹ ਪੱਤੇ ਪੁੱਤੇ ਵਗੈਰਾ, ਤਾਂ ਜ਼ਿਆਦਾ ਕਰਕੇ ਇਹ ਬੱਕਰੀਆਂ ਹੀ ਪਾਲਦੇ ਆ। ਠੀਕ ਹੈ ਜੀ, ਐਦਾਂ ਦੀ ਗੱਲਬਾਤ ਹੈ। ਤੇ ਐਦਾਂ ਦਾ ਬਣਦਾ ਵਿਊ ਸਾਰਾ, ਆਲੇ ਦੁਆਲੇ ਪਹਾੜ, ਵਿੱਚ ਤਲਾਅ, ਤਲਾਅ ਦੇ ਵਿੱਚ ਫਿਰਦੇ ਆ ਆਪਾਂ। ਠੀਕ ਹੈ ਜੀ, ਵੀਡੀਓ ਨੂੰ ਵੱਧੋ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ। ਆਪਾਂ ਨੂੰ ਘੁਮਾਉਣ ਵਾਸਤੇ ਤਿੰਨ ਜਣੇ ਆਏ ਵੇ ਆ। ਮੂਹਰੇ ਫਰੰਟ ਤੇ ਐਨਕਾਂ ਵਾਲਾ ਮੋਨੂ ਵੀਰ, ਠੀਕ ਆ, ਉਧਰ ਪਿੱਛੇ ਉਹਦਾ ਮਾਮੇ ਦਾ ਮੁੰਡਾ ਤੇ ਇੱਕ ਗੁੜੀਆ, ਉਹ ਮਾਸੀ ਦੀ ਕੁੜੀ।
ਉਹ ਮਾਸੀ ਦੀ ਕੁੜੀ।
ਉਹਨੂੰ ਤਾਂ ਲੈ ਕੇ ਆਏ ਆ, ਜਿਹੜੀ ਆਪਣੀ ਸਿੰਮੂ ਆ, ਇਹਦਾ ਸਾਥ ਨਹੀਂ ਬਣਦਾ ਤਾ, ਤਾਂ ਕਰਕੇ ਉਹਨੂੰ।
ਲੈ ਕੇ ਆਏ ਆ ਨਾਲ, ਠੀਕ ਹੈ ਜੀ। ਇਹ ਆਪਾਂ ਨੂੰ ਘੁਮਾਉਂਦੇ ਆ ਇੱਧਰ ਦਾ ਏਰੀਆ ਸਾਰਾ। ਇਹਨਾਂ ਦਾ ਬਹੁਤ ਧੰਨਵਾਦ। ਜਿਹੜਾ ਮੋਨੂ ਸੀ, ਇਹਦਾ ਮੈਂ ਤੁਹਾਨੂੰ ਦੱਸਦਾ ਵੀ ਇਹਦਾ ਜਿਹੜਾ ਫਾਦਰ ਸਾਹਿਬ ਸੀ, ਬਸੀ ਪਠਾਣਾ ਦੇ ਵਿੱਚ 50 ਸਾਲ ਇਹਨਾਂ ਨੇ ਮਤਲਬ ਉੱਥੇ ਹੀ ਇਹਦੇ ਫਾਦਰ ਸਾਹਿਬ ਨੇ ਕਿਤੇ ਬੂਟਾਂ ਦੀ ਦੁਕਾਨ ਤੇ ਲਾਤੇ 50 ਸਾਲ। ਇਹ ਪੰਜਾਬੀ ਜਾਣਦਾ, ਰਾਜਸਥਾਨੀ ਜਾਣਦਾ ਤੇ ਹਿੰਦੀ, ਤਿੰਨ ਭਾਸ਼ਾ ਜਾਣਦਾ ਇਹ, ਠੀਕ ਆ। ਤਿੰਨੇ ਭਾਸ਼ਾ 'ਚ ਇਹ ਗੱਲਬਾਤ ਕਰ ਲੈਂਦਾ।
ਥੋੜੀ ਬਹੁਤ ਗੁਜਰਾਤੀ ਵੀ ਆਉਂਦੀ ਹੈ।
ਗੁਜਰਾਤੀ ਵੀ ਆਉਂਦੀ ਆ, ਕਹਿੰਦਾ ਗੁਜਰਾਤੀ ਵੀ ਆਉਂਦੀ ਆ।
કેમ છે, કેમ છે, મજામાં છે।
ਅੱਛਾ।
गुजराती तो मेरे को भी आती है।
और ये पायलट है गुजराती में।
ਹਾਂ।
કેમ છે, બેમ છે, બોલ દે છે।
સબ સારું છે।
સારું છે।
ਹਟ ਜਾ। ਲੈ ਹੁਣ ਬੋਲ। ਹਾਂ।
ਮੈਂ ਹਿੰਦੀ ਬੋਲਾਂ, ਤੂੰ ਇੰਗਲਿਸ਼, ਗੁਜਰਾਤੀ ਬੋਲ।
ਅੱਛਾ, ਗੁਜਰਾਤੀ।
ਜਿੱਦਾਂ ਕਿ ਹੁਣ ਮੈਂ ਗੁਜਰਾਤੀ ਚ ਬੋਲ, ਹਿੰਦੀ ਬੋਲਾਂਗਾ ਤੇ ਇਹ ਗੁਜਰਾਤੀ ਸਮਝਾਊਗੀ।
ਹਾਂ।
ਹਾਂਜੀ, ਕੀ ਹਾਲ ਹੈ?
આય મજામાં, મેં મજામાં છું।
तेरे पिताजी का क्या नाम है?
મારે પિતાજીનું નામ સુરેશજી છે।
और कहाँ के रहने वाले हो?
હું ધરિયાવદની રહેવાની છું।
રહેવાનું છું?
हाँ।
वहाँ का क्या खाने का फेमस क्या है?
दाल बाटी चूरमा। दाल बाटी चूरमा।
ਦਾਲ ਬਾਟੀ।
गुजरात में क्या फेमस?
अच्छा, गुजरात में?
हाँ।
दाल भात।
दाल भात।
दाल भात।
और वहाँ सब्जी कैसे मिलती है?
मीठी।
दाल कैसे मिलती है?
मीठी।
और वहाँ का एरिया कैसा है?
बढ़िया।
એમ છે બોલ ને યાર ਤੂੰ।
ਇਹ ਜਿਹੜੇ ਤੁਸੀਂ ਝੌਂਪੜੀਆਂ ਟਾਈਪ ਘਰ ਦੇਖ ਰਹੇ ਹੋ, ਇਹ ਸਾਰੇ ਆਦੀਵਾਸੀਆਂ ਦੇ ਘਰ ਆ। ਇਹ ਆ ਸਾਰਾ ਪੂਰਾ ਪਿੰਡ ਏ ਵਸਿਆ ਹੋਇਆ, ਮਤਲਬ ਇੱਕਣਾ ਹੀ ਸਾਰੀਆਂ ਝੌਂਪੜੀਆਂ, ਕਿਸੇ ਦੇ ਉੱਪਰ ਤੁਹਾਨੂੰ ਲੈਂਟਰ ਨਹੀਂ ਦਿਖੂਗਾ, ਜਾਂ ਤੁਹਾਨੂੰ ਵੱਧ ਤੋਂ ਵੱਧ ਦਿਖਣਗੇ ਆ ਪੱਥਰ, ਆ ਪੱਥਰ ਦੇ ਮਤਲਬ ਛੱਤਾਂ ਇਦਾਂ। ਆ ਪੱਥਰ ਹੁੰਦਾ ਹੈ ਉੱਪਰ, ਅੱਗੇ ਚਿਣ ਦਿੰਦੇ ਆ, ਇਦਾਂ ਛੱਤਾਂ ਬਣ ਜਾਂਦੀਆਂ। ਆ ਸਾਰਾ ਪੱਥਰ, ਇਹ ਦੁਕਾਨਾਂ ਤੇ ਵੀ ਪੱਥਰ ਮਿਲਦਾ ਜਿਹੜਾ ਝੌਂਪੜੀ ਦੇ ਉੱਪਰ ਹੈ ਨਾ। ਕੀ ਕਹਿੰਦੇ ਇਹਨੂੰ?
કેલુ।
ਕੇਲੂ?
हाँ।
ਹਾਂ, इसको ਕਹਿੰਦੇ ਕੇਲੂ बोलते हैं, ਕੇਲੂ ਕਹਿੰਦੇ ਆ ਇਹਨੂੰ ਹਿੰਦੀ ਉਹ ਚੱਲ ਪਈ ਦੀ ਵਿੱਚ। ਆ ਸਾਰਾ ਇਦਾਂ ਜਿਵੇਂ ਲਾਲ ਮਿੱਟੀ ਦਾ ਲੇਪ ਕਰ ਲੈਂਦੇ ਆ ਜਾਂ ਪੀਲੀ ਮਿੱਟੀ ਜਾਂ ਸਫੈਦ ਮਿੱਟੀ, ਇਦਾਂ ਦਾ ਹੁੰਦਾ ਸਾਰਾ। ਆ ਸਾਹਮਣੇ ਜਿਹੜਾ ਤੁਸੀਂ ਪੱਥਰ ਦੇਖ ਰਹੇ ਹੋ, ਇਹ ਸਾਰਾ ਇਦਾਂ ਦਾ ਪੱਥਰ ਹੈ, ਜਿਵੇਂ ਇੱਧਰ ਜ਼ਿਆਦਾਤਰ ਨਿਕਲਦਾ, ਜਿਵੇਂ ਤੁਹਾਨੂੰ ਮੈਂ ਕਿਹਾ ਲਾਲ ਜਿਹਾ ਪੱਥਰ ਹੈ ਨਾ। ਆ ਦੇਖੋ, ਇੱਧਰ ਦੁਕਾਨਾਂ ਤੇ ਆਮ ਮਿਲਦਾ, ਢੇਰਾਂ ਦੇ ਢੇਰ ਲੱਗੇ ਹੋਏ ਆ ਪੀਸ ਜੇ ਨਾ। ਇਹਦੀ ਜਿਹੜੀ ਮੋਟਾਈ ਆ 1.5 ਕੁ ਇੰਚੀ ਆ, 1.5 ਇੰਚੀ, 1.25 ਇੰਚੀ ਆਏ ਆ, ਕਿਸੇ ਦੀ 2 ਇੰਚੀ। ਇਹ ਮੋਟਾਈ ਦੇ ਹਿਸਾਬ ਨਾਲ ਜਿਵੇਂ ਛੱਤ 'ਚ ਤੁਸੀਂ ਕਿਹੋ ਜਿਹੀ ਪਾਉਣੀ ਆ। ਤੇ ਪੀਸ ਹੈਗਾ 2.5-3 ਫੁੱਟ ਚੌੜਾ ਹੁੰਦਾ ਇਹ, ਕੋਈ 1.5 ਫੁੱਟ ਹੈ, ਕੋਈ 2 ਫੁੱਟ ਹੈ, ਜਾਣੀ ਕਿ 2 ਤੋਂ 2.5 ਫੁੱਟ ਦੇ ਵਿੱਚ ਵਿੱਚ ਹੀ ਆ, ਜਾਣੀ ਕਿ ਇੰਨਾ ਕੁ ਸਾਈਜ਼ ਆ। ਸਾਰੇ ਗਰਿਆਂ ਦੇ ਗਰੇ ਲੱਗੇ ਪਏ ਆ। ਇੱਧਰ ਖੇਤਾਂ ਦੇ ਵਿੱਚ ਵੀ ਇਹਦੇ ਪਲਾਟ ਦੇ ਆ, ਇੱਧਰ ਉਹ ਪਲਾਟ ਤੱਕ ਤੁਹਾਨੂੰ ਗਰੇ ਦੇ ਗਰੇ ਲੱਗੇ ਮਿਲ ਜਾਣਗੇ। ਇੱਦਾਂ ਦੀਆਂ ਦੁਕਾਨਾਂ ਤੇ ਆਮ ਮਿਲਦਾ। ਇਹਨਾਂ ਦੀ ਛੱਤਾਂ ਆਮ ਜ਼ਿਆਦਾਤਰ ਇਹਦੀ ਓ ਛੱਤ ਪਾਈ ਜਾਂਦੀ ਹੈ ਜਿਵੇਂ ਆਮ ਹੈ ਨਾ। ਜਿਹੜੇ ਜ਼ਿਆਦਾ ਅਮੀਰ ਲੋਕ ਆ, ਉਹ ਲੈਂਟਰ ਪਾਉਂਦੇ ਆ, ਨਹੀਂ ਜ਼ਿਆਦਾਤਰ ਤੁਹਾਨੂੰ ਇੱਦਾਂ ਦੀਆਂ ਛੱਤਾਂ ਮਿਲਣਗੀਆਂ। ਇਹ ਆਮ ਥੋੜ੍ਹੀ ਥੋੜ੍ਹੀ ਦੂਰ ਤੇ ਦੁਕਾਨਾਂ ਦੇ ਇੱਕਣਾ ਮਿਲ ਜਾਂਦਾ ਇਹ ਪੱਥਰ। ਇਹ ਇੱਧਰੋਂ ਹੀ ਇੱਧਰ ਖਾਨਾਂ ਚੋਂ ਨਿਕਲਦਾ, ਫਿਰ ਇਹ ਜਾਂਦਾ ਫੈਕਟਰੀਆਂ 'ਚ, ਫੈਕਟਰੀਆਂ 'ਚ ਫਿਰ ਇਹਨੂੰ ਵੱਢਿਆ ਜਾਂਦਾ ਪੱਥਰ ਨੂੰ, ਫਿਰ ਇਹਦੇ ਇੱਦਾਂ ਇੱਕਣਾ ਪੀਸ ਕਰਕੇ ਫਿਰ ਪਾਇਆ ਜਾਂਦਾ ਇਹ ਛੱਤਾਂ ਤੇ।
ਇੱਕ ਨਾ ਤੁਹਾਨੂੰ ਮੈਂ ਉਰੇ ਹੋਰ ਦੱਸਦਾ, ਉਰੇ ਜਿਵੇਂ ਆਪਾਂ ਮੋਨੂ ਦੀ ਮਾਸੀ ਦੇ ਘਰ ਆ ਗਏ ਉਰੇ, ਹਨਾ। ਇਹ ਧਰਿਆਵਤ ਤੋਂ ਥੋੜ੍ਹਾ ਜਿਹਾ ਨੇੜੇ ਹੀ ਆ, ਨੇੜੇ ਹੀ ਆ ਇਹਦੀ ਮਾਸੀ, ਸਗੀ ਮਾਸੀ ਆ। ਜਿਹੜੀ ਕੁੜੀ ਆਪਣੇ ਨਾਲ ਘੁੰਮਦੀ ਤੀ, ਉਹਦਾ ਘਰ ਆ ਇਹ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਉਰੇ ਨਾ ਜਿਵੇਂ ਹਰ ਇੱਕ ਘਰ ਦੇ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਉਰੇ ਜਿਹੜੀ ਜੁੱਤੀ ਆ ਇਹਨਾਂ ਦੇ ਬਾਹਰ ਤਾਰੀ ਜਾਂਦੀ ਆ ਉਰੇ, ਹਨਾ। ਜੁੱਤੀ ਅੰਦਰ ਨਹੀਂ ਲੈ ਕੇ ਜਾਂਦੇ ਕਿ ਜਿਹੜੇ ਵੀ ਜੁੱਤੀ ਹੋਊਗੀ ਉਰੇ ਬਾਹਰ ਪਈ ਹੋਊਗੀ, ਠੀਕ ਹੈ। ਉਰੇ ਜਿਵੇਂ ਆ ਬਾਹਰ ਉਤਰਦੀਆਂ ਸਾਰੀਆਂ ਜੁੱਤੀਆਂ ਉਰੇ ਉਤਰਦੀਆਂ। ਉਸ ਤੋਂ ਬਾਅਦ ਜਿਵੇਂ ਰਾਤ ਨੂੰ ਆ ਤਾਂ ਇਹਨਾਂ ਦੇ ਦਰਵਾਜ਼ੇ ਕੋਲੇ ਬਣਿਆ ਵਾ ਹੁੰਦਾ, ਤਾਂ ਦਰਵਾਜ਼ੇ ਕੋਲੇ ਰੱਖਦੇ ਆ। ਇਹ ਜੁੱਤੀ ਆਪਣੀ ਅੰਦਰ ਨਹੀਂ ਲੈ ਕੇ ਜਾਂਦੇ ਹੈਗੇ, ਠੀਕ ਹੈ ਨਾ। ਐਦਾਂ ਸਾਰੀਆਂ ਜੁੱਤੀਆਂ ਜਿਵੇਂ ਆ ਬਾਹਰ ਪਈਆਂ, ਐਦਾਂ ਹੀ ਉਤਰਦੀਆਂ ਇਹ। ਤੇ ਆਪਣੇ ਘਰ ਨੂੰ ਪਵਿੱਤਰ ਰੱਖਦੇ ਆ, ਮਤਲਬ ਪਵਿੱਤਰ ਮੰਨਦੇ ਆ, ਠੀਕ ਹੈ ਨਾ, ਜਿਵੇਂ ਆਪਣੇ ਮੰਦਰ ਦੀ ਤਰ੍ਹਾਂ। ਇੱਕ ਨਾ ਮੈਂ ਤੁਹਾਨੂੰ ਹੋਰ ਦੱਸਦਾ, ਜਿਵੇਂ ਆਹ ਬਾਹਰ ਲਿਖਿਆ ਵਾ ਹਨਾ, ਜਿਵੇਂ ਸ਼ੁਭ ਵਿਵਾਹ, ਇਹ ਵਿਆਹ ਤੋਂ ਪਹਿਲਾਂ ਚਾਹੇ ਮੁੰਡੇ ਦਾ ਵਿਆਹ ਹੋਵੇ ਚਾਹੇ ਕੁੜੀ ਦਾ ਹੋਵੇ ਹਨਾ, ਇਹਨਾਂ ਦੇ ਜਿਵੇਂ ਕੁੜੀ ਦਾ ਵਿਆਹ ਦਾ ਤਾਂ ਉਹਦੇ ਬਾਹਰ ਇਹ ਐਦਾਂ ਲਿਖਿਆ ਜਾਂਦਾ ਹੈ, ਜਿਵੇਂ ਇਹਨਾਂ ਦੀ ਉੱਪਰ ਗੋਤ ਲਿਖੀ ਵੀ ਆ, ਠੀਕ ਆ, ਤੇ ਥੱਲੇ परिवार आपका हार्दिक स्वागत करता है ਨਾ, ਬਾਲਣੀਆਂ, ਇਹਨਾਂ ਦਾ ਗੋਤ ਹੈ ਇਹ, ਠੀਕ ਹੈ। ਐਦਾਂ ਹਰ ਕੋਈ ਲਿਖਦਾ ਉਰੇ, ਮਤਲਬ ਜਿਹਦਾ ਵੀ ਵਿਆਹ ਹੁੰਦਾ ਮੁੰਡੇ ਕੁੜੀ ਦਾ ਤਾਂ ਐਦਾਂ ਬਾਹਰ ਲਿਖਿਆ ਜਾਂਦਾ। ਜਦੋਂ ਅਗਲਾ ਕਲਰ ਹੋਊਗਾ ਤਾਂ ਉਦੋਂ ਫਿਰ ਇਹ ਉਤਰ ਸਕਦਾ, ਠੀਕ ਹੈ ਜੀ। ਲਓ ਜੀ, ਆਪਾਂ ਮੋਨੂ ਦੇ ਅਗਲੇ ਮਾਮੇ ਦੇ ਘਰ ਆ ਗਏ। ਇਹਦੇ ਮਾਮੇ ਪੰਜੇ ਉਰੀ ਰਹਿੰਦੇ ਇੱਕੋ ਜਗ੍ਹਾ ਤੇ, ਇਹਦੇ ਇੱਕੋ ਪਿੰਡ ਦੇ ਵਿੱਚ। ਤੇ ਇੱਥੇ ਤੁਹਾਨੂੰ ਦਿਖਾਉਂਦੇ ਆਪਾਂ ਸਾਗਵਾਨ ਦੀ ਲੱਕੜ ਆ, ਜਿਵੇਂ ਉਰੇ ਮੰਜੇ ਬਣਾਏ ਜਾਂਦੇ ਆ। ਤੇ ਦੇਖੋ ਕਿੱਡੇ ਕਿੱਡੇ ਮੰਜੇ ਆ, ਸਾਗਵਾਨ ਦੀ ਲੱਕੜ ਆ ਸਾਰੀ ਆ। ਆਹ ਜਿਹੜਾ ਮੰਜਾ ਬਣਿਆ ਵਾ ਟੋਟਲੀ ਇਹਨੂੰ ਸਾਗਵਾਨ ਦੀ ਲੱਕੜ ਲੱਗੀ ਵੀ ਆ। ਆਹ ਦੇਖੋ ਕਿੱਡਾ ਕਿੱਡਾ ਪਾ ਵਾ ਉਰੇ। ਜਿਵੇਂ ਸਾਗਵਾਨ ਦੇ ਆਪਾਂ ਦਰਵਾਜ਼ਿਆਂ ਨੂੰ ਨਾ ਆਪਣੇ ਮਿਲਦੀ ਨਹੀਂ ਲੱਕੜ, ਇੱਧਰ ਆਮ ਜਿਹੀ ਗੱਲ ਆ ਲੱਕੜ। ਤੇ ਆਹ ਜਿਹੜੀਆਂ ਇੱਧਰ ਪਈਆਂ, ਇਹਨਾਂ ਦਾ ਸ਼ਟਰਿੰਗ ਦਾ ਕੰਮ ਹੈ, ਜਾਣੀ ਕਿ ਇੱਧਰ ਜਿਹੜੇ ਮੈਂ ਬੜੇ ਠੇਕੇ ਲੈਂਦੇ ਆ ਇਹ, ਤਾਂ ਉਹਦੇ ਵਿੱਚ ਜਿਵੇਂ ਆਹ ਸ਼ਟਰਿੰਗ, ਆਹ ਲੱਕੜ ਹੋ ਗਈ, ਇਹ ਸਪੋਰਟਾਂ ਹੋ ਗਈਆਂ ਹਨਾ। ਤੇ ਆਹ ਜਿਹੜੀਆਂ ਆਪਾਂ ਪਲੇਟਾਂ ਪਾਉਂਦੇ ਆ ਜਿਵੇਂ, ਤਾਂ ਇਹ ਵੀ ਵਰਤਦੇ ਆ, ਕਹਿੰਦੇ ਲੋਹੇ ਦੀਆਂ ਪਲੇਟਾਂ ਵੀ ਵਰਤਦੇ ਆ ਅਸੀਂ ਵੀ, ਆਹ ਵੀ ਵਰਤੀ ਜਾਂਦੀ ਆ। ਦੇਖੋ ਕਿੱਡੀ ਜਿਵੇਂ ਪਲਾਈ ਹੁੰਦੀ ਆ ਨਾ, ਬਹੁਤ ਬੜੀ ਬੜੀ, ਇਹਦੀ ਹੋਣੀ ਆ ਘੱਟੋ ਘੱਟ 5 ਫੁੱਟ, ਘੱਟੋ ਘੱਟ ਲੰਬਾਈ ਹੋਊਗੀ 10 ਫੁੱਟ ਦੀ ਹੋਣੀ ਆ ਜੀ ਲੰਬਾਈ ਇਹਦੀ। ਪਹੁੰਚ ਗਏ ਹੁਣ ਮੋਨੂ ਦੇ ਘਰਾਂ, ਠੀਕ ਹੈ। ਅੱਜ ਦੀ ਬਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਵੇਂ ਨਾ ਆਪਣੇ ਇੱਥੇ ਆਪਾਂ ਆਦੀਵਾਸੀ ਦੇ ਉੱਧਰ ਫਿਰ ਰਹੇ ਸੀ, ਉੱਥੇ ਘਰਾਂ ਦੇ ਵਿੱਚ ਆਪਣੀਆਂ ਆਪਣੀਆਂ ਚੱਕੀਆਂ ਰੱਖੀਆਂ ਨੇ ਆਟੇ ਦੀਆਂ ਹਨਾ, ਆਟਾ ਪੀਹਣ ਵਾਸਤੇ। ਜਿਵੇਂ ਹੁਣ ਸ਼ਹਿਰ ਦੂਰ ਦੂਰ ਪੈਂਦੇ ਆ ਤਾਂ ਉਹ ਆਪਣੀਆਂ ਚੱਕੀਆਂ ਰੱਖ ਲੈਂਦੇ ਆ ਕਈ ਘਰ ਹਨਾ, ਆਪਣਾ ਹੀ ਥੋੜ੍ਹਾ ਥੋੜ੍ਹਾ ਪੀਹ ਕੇ ਤੇ ਫਿਰ ਉਹ ਇੱਧਰ ਜਾਣੀ ਕਿ ਦਾਲ ਰੋਟੀ ਜ਼ਿਆਦਾ ਖਾਂਦੇ ਆ। ਤੇ ਬਾਕੀ ਆਪਾਂ ਕੱਲ੍ਹ ਨੂੰ ਦੇਖਦੇ ਹਾਂ, ਜੇ ਤਾਂ ਆਪਣਾ ਅੱਗੇ ਦਾ ਜੈਸਲਮੇਰ ਦਾ ਬਣਿਆ ਜੇ ਕੱਲ੍ਹ ਨੂੰ, ਤਾਂ ਉੱਧਰ ਚੱਲਾਂਗੇ। ਜੇ ਇੱਥੇ ਇਹਨਾਂ ਨੇ ਕਿਤੇ ਹੋਰ ਕਹੀ ਜਾਂਦੇ ਇਹ ਰੁਕਣ ਨੂੰ, ਇਹ ਉਹ ਜਿਹੜੇ ਵੀਰ ਆਪਣਾ ਪਿਛਲੀ ਵਾਰ ਆਪਾਂ ਨੂੰ ਗੱਡੀ 'ਚ ਘੁਮਾਇਆ ਤਾ ਉਹਨਾਂ ਨੇ, ਉਹ ਉਹਦੇ ਘਰਾਂ ਜਾ ਕੇ ਆਏ ਸੀ, ਉਹ ਮਿਲਿਆ ਨਹੀਂ ਹੈਗਾ, ਗੇੜਾ ਲੈ ਕੇ ਗਿਆ ਸੀ ਤੇ ਉਹ ਨਾਰਾਜ਼ ਹੋ ਰਿਹਾ ਵਿਚਾਰਾ ਹਨਾ। ਉਰੇ ਨਾ ਮੈਂ ਇੱਕ ਹੋਰ ਦੱਸ, ਜਿਵੇਂ ਇਹਦੇ ਮਾਸੀ ਦੇ ਘਰ, ਮਾਮੇ ਦੇ ਘਰ ਜਾਂਦੇ ਆ, ਜੇ ਕਿਸੇ ਦੇ ਘਰ ਨਹੀਂ ਜਾਂਦੇ, ਮਤਲਬ ਇਹ ਗੁੱਸਾ ਕਰਦੇ ਆ, ਇਤਰਾਜ਼ ਕਰਦੇ ਆ ਹਨਾ, ਵੀ ਸਾਡੇ ਘਰ ਕਿਉਂ ਨਹੀਂ ਆਏ ਹੈਗੇ। ਮਤਲਬ ਬਹੁਤ ਮਿਲਣਸਾਰ ਲੋਕ ਆ ਇੱਧਰ ਹਨਾ। ਬਾਕੀ ਅਗਲੀ ਅਪਡੇਟ ਆਪਾਂ ਅਗਲੇ ਬਲੌਗ 'ਚ ਦੇਵਾਂਗੇ।